ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਸਵਾਲ ਦੀ ਭੂਮਿਕਾ ਮੈਂ ਬਿਲਕੁਲ ਨਹੀਂ ਬੰਨਣੀ, ਮੈਨੂੰ ਇਹ ਦੱਸੋ ਵੀ ਅੱਜ ਜਦੋਂ ਬਾਗੀ ਧੜੇ ਦੇ ਆਗੂ ਜਥੇਦਾਰ ਅਕਾਲ ਤਖਤ ਰਘੁਬੀਰ ਸਿੰਘ ਹੁਣਾਂ ਦੇ ਨਾਲ ਮੁਲਾਕਾਤ ਕਰਦੇ ਆ, ਤਾਂ ਉਸ ਤੋਂ ਬਾਅਦ ਇੱਕ ਬਿਆਨ ਆਉਂਦਾ ਵੀ ਦਲਜੀਤ ਸਿੰਘ ਚੀਮਾ ਜਿਹੜੇ ਆ ਇਹ ਝੂਠ ਬੋਲ ਕੇ ਗਏ ਆ। ਕਿਹੜਾ ਝੂਠ ਬੋਲਿਆ ਤੇ ਮੁਲਾਕਾਤ ਦੇ ਦੌਰਾਨ ਕੀ ਕੀ ਗੱਲਬਾਤ ਹੋਈ?
ਵੇਖੋ, ਜਿਹੜੀ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਹਮੇਸ਼ਾ ਹੀ ਝੂਠ ਬੋਲਿਆ। ਇਹ ਤੁਸੀਂ ਮੈਨੂੰ ਦੱਸ ਦਿਓ ਵੀ ਕਦੋਂ ਝੂਠ ਨਹੀਂ ਬੋਲਿਆ ਉਹਨਾਂ। ਹਮੇਸ਼ਾ ਹੀ ਉਹ ਕੁਝ ਨਾ ਕੁਝ ਕਹਿੰਦੇ ਰਹਿੰਦੇ ਵੀ ਸਾਨੂੰ ਜਥੇਦਾਰ ਨੇ ਆਹ ਕਹਿਤਾ, ਜਥੇਦਾਰ ਨੇ ਆਹ ਕਹਿਤਾ। ਜਦੋਂ ਇਹਨਾਂ ਨੇ ਮੀਟਿੰਗ ਕੱਲ੍ਹ ਕੀਤੀ ਸੀ, ਜਥੇਦਾਰ ਨੂੰ ਸਭ ਕੁਝ ਸਮਝਾ ਦਿੱਤਾ ਵਾ। ਤੇ ਜਥੇਦਾਰ ਸਾਹਿਬ ਨੇ ਅੱਜ ਵੀ ਕਿਹਾ ਵੀ ਜੇ ਉਹ ਇਹ ਗੱਲ ਕਹਿੰਦੇ ਸੀ ਅਕਾਲ ਤਖਤ ਦੇ ਹੁਕਮ ਮੁਤਾਬਕ ਅਸੀਂ ਆਪਣਾ ਜਿਹੜਾ ਵਾ ਅਸਤੀਫਾ ਨਹੀਂ ਮਨਜ਼ੂਰ ਕੀਤਾ, ਤੇ ਉਹ ਗਲਤ ਕਰ ਰਹੇ ਨੇ, ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਕਰ ਰਹੇ ਨੇ ਉਹ। ਤੇ ਡਾਕਟਰ ਚੀਮੇ ਨੇ ਇਹ ਕਹਿਤਾ ਵੀ ਵੇਖੋ, ਅਸੀਂ ਜਥੇਦਾਰ ਸਾਹਿਬ ਨੂੰ ਸਾਰੇ ਕਾਗਜ਼ ਵਿਖਾਤੇ ਆ, ਸਭ ਕੁਝ ਵਿਖਾਤਾ, ਸਾਡੀ ਪਾਰਟੀ ਨੂੰ ਖਤਰਾ, ਜਿਹਦੇ ਕਰਕੇ ਅਸੀਂ ਬਕਾਇਦਾ ਤੌਰ ਤੇ ਅਕਾਲ ਤਖਤ ਦੇ ਹੁਕਮਾਂ ਨੂੰ ਇਨਮਿਨ ਲਾਗੂ ਨਹੀਂ ਕਰ ਸਕਦੇ, ਇਸ ਕਰਕੇ ਝੂਠ ਹੀ ਆ। ਫਿਰ ਤੁਸੀਂ ਅਸਤੀਫੇ ਦੀ ਗੱਲ ਕੀਤੀ ਆ, 18 ਤਰੀਕ ਨੂੰ ਜਦੋਂ ਅਸਤੀਫਾ ਦਿੱਤਾ ਵਾ, 16 ਤਰੀਕ ਨੂੰ ਆਪਣੇ ਸੁਖਬੀਰ ਸਿੰਘ ਬਾਦਲ ਨੇ, ਤੇ 18 ਨੂੰ ਉਹਨਾਂ ਆਪਣੀ ਜਿਹੜੀ ਸੀ ਉਹਦੇ ਚ ਲਿਖ ਵੀ ਦਿੱਤਾ, ਮੈਂ ਅਸਤੀਫਾ ਦਿੱਤਾ ਵਾ, ਜਿਹੜੀ ਲੈਟਰ ਲਿਖੀ ਅਕਾਲ ਤਖਤ ਨੂੰ। ਤੁਸੀਂ ਫੇਰ ਕਹੀ ਜਾਂਦੇ ਹੋ ਅਜੇ ਅਸਤੀਫੇ ਦੀ ਅਸੀਂ ਕਾਰਵਾਈ ਕਰ ਰਹੀ ਹਾਂ ਜੀ, ਅਜੇ ਮਨਜ਼ੂਰ ਨਹੀਂ ਕੀਤਾ ਜੀ, ਅਸਤੀਫਾ ਸਾਡੇ ਕੋਲ ਆ ਗਿਆ ਜੀ। ਅਸੀਂ ਜਦੋਂ ਅਗਲੇ ਨੇ ਅਕਾਲ ਤਖਤ ਨੂੰ ਲਿਖ ਕੇ ਦਿੱਤਾ, ਬਾਕੀ ਕੀ ਰਹਿ ਗਿਆ? 10 ਤਰੀਕ ਨੂੰ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਆ, ਜਿਹਦੇ ਚ ਇਹਨਾਂ ਅਸਤੀਫਾ ਪ੍ਰਵਾਨ ਕੀਤਾ ਵਾ ਸੁਖਬੀਰ ਸਿੰਘ ਬਾਦਲ ਦਾ, ਉਹਦੇ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਸਾਬਕਾ ਪ੍ਰਧਾਨ ਨੇ SGPC ਦੇ ਰਹੇ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਉੱਥੇ ਰੋਸ ਪ੍ਰਗਟ ਕੀਤਾ ਵੀ ਤੁਸੀਂ ਜੋ ਕਰ ਰਹੇ ਹੋ ਅਕਾਲ ਤਖਤ ਨਾਲ ਟੱਕਰ ਲੈ ਹੋ, ਗਲਤ ਕਰ ਰਹੇ ਹੋ ਤੁਸੀਂ। ਉਹਨੂੰ ਗਰੇਵਾਲ ਨੇ ਰੋਕਣ ਦੀ ਕੋਸ਼ਿਸ਼ ਨਾ, ਬਹਿ ਚੁੱਪ ਕਰਕੇ ਗਰੇਵਾਲ, ਮੈਂ ਤੈਨੂੰ ਜਾਣਦਾ ਜਿੰਨੀ ਜਿੰਨੀ ਜੁਗਾ ਤੂੰ ਹੈਗਾ। ਤੇ ਉਹਦੇ ਪਿਛਲੇ ਜਿਹੜੇ ਲੋਧੀ ਨੰਗਲ ਸੀਗੇ ਉਹ ਵੀ ਬੋਲ ਪਏ, ਕਹਿੰਦੇ ਬਿਲਕੁਲ ਠੀਕ ਆ। ਫਿਰ ਕਈ ਮੈਂਬਰ ਹੋਰ ਵੀ ਬੋਲੇ, ਉਹਨਾਂ ਨੇ ਕਿਹਾ ਤੁਸੀਂ ਗਲਤ ਕਰ ਰਹੇ ਹੋ, ਅਕਾਲ ਤਖਤ ਨਾਲ ਟੱਕਰ ਲੈ ਰਹੇ ਹੋ ਤੁਸੀਂ, ਇਸ ਕਰਕੇ ਕਿੱਥੇ ਝੂਠ ਨਹੀਂ ਬੋਲਿਆ। ਜਥੇਦਾਰ ਨੇ ਕਿਹਾ ਵਾ ਵੀ ਜਿਹੜੀ ਇਹ 7 ਮੈਂਬਰੀ ਕਮੇਟੀ ਬਣਾਈ ਆ, ਇਹਦੀ ਨਿਗਰਾਨੀ ਹੇਠ ਬਕਾਇਦਾ ਤੌਰ ਤੇ ਜਿਹੜੀ ਆ ਉਹ ਭਰਤੀ ਹੋਊਗੀ। ਕੀ ਜਥੇਦਾਰ ਦੇ ਹੁਕਮ ਮੰਨਿਆ ਇਹਨਾਂ ਨੇ? ਇਹ ਕਹਿੰਦੇ ਨਹੀਂ, ਜਥੇਦਾਰ ਦੱਸਤਾ ਜੀ ਸਭ ਕੁਝ।
ਤੇ ਜਥੇਦਾਰ ਨੇ 6 ਤਰੀਕ ਨੂੰ ਆ ਕੇ ਸਾਰਾ ਪਟਾਕਾ ਪਾਤਾ। ਉਹਨਾਂ ਕਹਿਤਾ ਇੰਨੀ ਗੱਲ ਵੀ 7 ਮੈਂਬਰੀ ਕਮੇਟੀ ਅੱਜ ਵੀ ਸਰਵਾਈਵ ਕਰਦੀ ਆ, ਪਰ ਨਾਲ ਦੂਜੀ ਗੱਲ ਜਿਹੜੀ ਕਹੀ ਉਹ ਲੋਕਾਂ ਨੂੰ ਹਜ਼ਮ ਨਹੀਂ ਹੋ ਰਹੀ ਵੀ ਜਿਹੜੀ ਇਹਨਾਂ ਨੇ ਮੈਂਬਰਸ਼ਿਪ ਡਰਾਈਵ ਕੀਤੀ ਉਹਦਾ ਅਸੀਂ ਸਵਾਗਤ ਕਰਦੇ ਹਾਂ। ਕਿਵੇਂ ਸਵਾਗਤ ਕਰਦੇ ਹੋ ਦੱਸ ਤੁਸੀਂ ਸਾਨੂੰ, ਜਦੋਂ ਤੁਹਾਡੀ ਕਮੇਟੀ ਨੂੰ ਪ੍ਰਵਾਨਗੀ ਨਹੀਂ ਦਿੱਤੀ ਉਹਨਾਂ ਨੇ। ਉਹਨਾਂ ਕਿਹਾ ਸਾਨੂੰ ਜਿਹੜੀ ਆ ਉਹ ਕਾਨੂੰਨੀ ਹਰਡਲ ਆ ਰਹੀ ਹੈ, ਕਾਨੂੰਨੀ ਰੁਕਾਵਟ ਪੈ ਰਹੀ ਹੈ, ਅਸੀਂ ਨਹੀਂ ਮੰਨਦੇ। ਪਰ ਇਹ ਗੱਲ ਸੁਣ ਲਓ ਵੀ ਜਿਹਨੇ ਵੀ ਬਕਾਇਦਾ ਤੌਰ ਤੇ ਐਸਜੀ ਅਕਾਲ ਤਖਤ ਨਾਲ ਟੱਕਰ ਲਈ ਆ, ਉਹਨੂੰ ਫਿਰ 153 ਜਣਾਂ ਦੇ ਵਿੱਚ ਜਿਹੜਾ ਵਾ ਉਹ ਸਬਕ ਜ਼ਰੂਰ ਮਿਲਿਆ ਵਾ। ਸੰਗਤ 153 ਨੂੰ ਗਿਣ ਰਹੀ ਹੁਣ। ਦੂਸਰੇ ਪਾਸੇ ਅੱਜ ਜਿਹੜੀ ਕਮੇਟੀ ਜਾ ਕੇ ਮਿਲੀ ਉਹਨਾਂ ਨੂੰ, ਉਸ ਕਮੇਟੀ 7 ਮੈਂਬਰੀ ਕਮੇਟੀ ਦੇ 2 ਮੈਂਬਰ ਸੀ, ਸੰਤਾ ਸਿੰਘ ਮਹਿਤਪੁਰੀ ਤੇ ਸਾਡੇ ਜਿਹੜੇ ਮਾਨਯੋਗ ਹੈਗੇ ਨੇ ਸੁਧਾਰ ਲਹਿਰ ਵਾਲੇ ਮੁਖੀ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਇਹ ਮੈਂਬਰ ਜਾ ਕੇ ਮਿਲੇ ਨੇ।
ਗੁਰਪ੍ਰਤਾਪ ਸਿੰਘ ਵਡਾਲਾ,
ਉਹਨਾਂ ਦੇ ਨਾਲ ਭਾਈ ਰਣਜੀਤ ਸਿੰਘ, ਭਾਈ ਮਨਜੀਤ ਸਿੰਘ ਜਿਹੜੇ ਨੇ ਸਾਬਕਾ ਫੈਡਰੇਸ਼ਨ ਦੇ ਪ੍ਰਧਾਨ ਰਹੇ ਨੇ, ਅੱਜ ਅਕਾਲੀ ਦਲ ਬਾਦਲ ਦੇ ਸੀਨੀਅਰ ਮੀਤ ਪ੍ਰਧਾਨ ਵੀ ਰਹੇ ਨੇ, SGPC ਮੈਂਬਰ ਵੀ ਨੇ। ਬੀਬੀ ਕਰਨਜੋਤ ਆ, ਉਹ ਵੀ ਮੈਂਬਰ SGPC ਨੇ, ਭਜਨਦੀਪ ਸਿੰਘ ਆ, ਮੈਂ ਕਿਹਾ ਸ਼ਾਇਦ ਇਹ ਵੀ SGPC ਮੈਂਬਰ ਨੇ। ਇਹਨਾਂ ਨੇ ਜਾ ਕੇ ਉਹਨਾਂ ਨੂੰ ਮਿਲ ਕੇ ਜਥੇਦਾਰ ਨੂੰ ਦੱਸੀ ਗੱਲ ਵੀ ਤੁਹਾਡੀ ਕਮੇਟੀ ਨੂੰ ਉਹ ਪ੍ਰਵਾਨਗੀ ਨਹੀਂ ਦੇ ਰਹੇ, ਤੁਹਾਡੀ ਕਮੇਟੀ ਨੂੰ ਉਹ ਟਿੱਚ ਜਾਣ ਰਹੇ ਨੇ। ਜੇ ਉਹ ਟਿੱਚ ਜਾਣ ਰਹੇ ਆ ਤੇ ਫਿਰ ਜਥੇਦਾਰ ਨੇ ਕਿਹਾ ਵੀ ਤੁਸੀਂ ਇੱਕ ਵਾਰੀ ਜਾਓ, ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਉਹਨਾਂ ਨਾਲ ਰਾਬਤਾ ਕਾਇਮ ਕਰੋ, ਜਿਹੜੇ ਕਨਵੀਨਰ ਬਣਾਏ ਗਏ ਸੀ ਆਪਾਂ ਕਮੇਟੀ ਦੇ। ਤੇ ਹਰਜਿੰਦਰ ਸਿੰਘ ਧਾਮੀ ਨੂੰ ਤੇ ਪਹਿਲਾਂ ਵੀ ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਮਹਿਤਪੁਰੀ ਮਿਲ ਚੁੱਕੇ। ਉਹਨੇ ਕਿਹਾ ਜੀ ਇਹਦੇ ਉੱਪਰੋਂ ਹੁਕਮ ਨਹੀਂ ਆਇਆ। ਇਹ 10 ਦਸੰਬਰ ਤੋਂ ਪਹਿਲਾਂ ਦੀਆਂ ਗੱਲਾਂ ਨੇ, ਹੁਣ ਹੁਕਮ ਕਿਹਦੇ ਉਡੀਕਦੇ ਇਹ ਨਹੀਂ ਪਤਾ। ਉਹਨਾਂ ਨੇ ਇੰਨੀ ਗੱਲ ਕਹੀ ਆ ਵੀ ਜੇ ਕਿਤੇ ਤੁਹਾਨੂੰ ਇਹ ਆਪਣੇ ਧਾਮੀ ਸਾਹਿਬ ਕੋਈ ਪੱਲਾ ਨਹੀਂ ਫੜਾਉਂਦੇ, ਤੁਸੀਂ ਫਿਰ ਆਓ ਮੇਰੇ ਕੋਲੇ, ਫਿਰ ਮੈਂ ਵੇਖੂਗਾ ਕਿਵੇਂ ਨਹੀਂ ਲਾਗੂ ਹੁੰਦੀ ਹੈ ਕਮੇਟੀ ਹੈ।
ਪਰ ਪੱਟੀ ਸਾਹਿਬ ਸਵਾਲ ਇੱਥੇ ਇਹ ਆ, ਪੱਟੀ ਸਾਹਿਬ ਸਵਾਲ ਇੱਥੇ ਇਹ ਆ ਵੀ ਜਿਹੜੀ ਭਰਤੀ ਪ੍ਰਕਿਰਿਆ ਵਾਸਤੇ ਡੈਲੀਗੇਸ਼ਨ ਬਣਾ ਦਿੱਤਾ ਸੁਖਬੀਰ ਬਾਦਲ ਹੋਣਾਂ ਨੇ, ਹੁਣ ਉਹ ਸਟੈਂਡ ਕਰਦਾ ਜਾਂ ਜਥੇਦਾਰ ਸਾਹਿਬ ਵੱਲੋਂ ਬਣਾਈ ਗਈ ਭਰਤੀ ਪ੍ਰਕਿਰਿਆ ਵਾਸਤੇ ਕਮੇਟੀ ਸਟੈਂਡ ਕਰਦੀ ਆ?
ਜਥੇਦਾਰ ਸਾਹਿਬ ਵੱਲੋਂ ਕਮੇਟੀ ਸਟੈਂਡ ਕਰਦੀ ਆ ਤੇ ਜਥੇਦਾਰ ਸਾਹਿਬ ਵੱਲੋਂ ਉਹਨਾਂ ਦੀ ਪ੍ਰਕਿਰਿਆ ਜਿਹੜੀ ਕੀਤੀ ਉਹਦੀ ਸ਼ਲਾਘਾ ਕਰਨੀ ਵੀ ਸਟੈਂਡ ਕਰਦੀ ਆ। ਦੋਹਰੇ ਮਾਪਦੰਡ ਨੇ।
ਇਹ ਦੋ ਗੱਲਾਂ ਪੱਟੀ ਸਾਹਿਬ ਕਿਵੇਂ ਹੋ ਗਈਆਂ?
ਇਸੇ ਕਰਕੇ ਤੁਸੀਂ ਕਹਿੰਦੇ ਵੀ ਜਥੇਦਾਰ ਕਿਸੇ ਦਬਾਅ ਥੱਲੇ ਨੇ। ਉਹਨਾਂ ਦੇ ਨਾਲ ਜਿਹੜੇ ਸੀ ਗਿਆਨੀ ਹਰਪ੍ਰੀਤ ਸਿੰਘ ਖੜੇ ਸੀ, ਗਿਆਨੀ ਹਰਪ੍ਰੀਤ ਸਿੰਘ ਨੂੰ ਉਹਨਾਂ ਤੋਂ ਤੋੜਨ ਦਾ ਤਰੀਕਾ ਇੱਕੋ ਹੀ ਸੀ ਵੀ ਉਹਨਾਂ ਨੂੰ ਆਪਣੇ ਕੰਮ ਤੋਂ ਵਾਂਝਿਆ ਕਰ ਦਿਓ। ਹਟਾਇਆ ਨਹੀਂ ਗਿਆ, ਉਹਨਾਂ ਦੀ ਕੰਮ ਤੇ ਰੋਕ ਲਗਾਈ ਗਈ ਹੈ। ਜੇ ਕੱਲ ਨੂੰ ਉਹ ਮੀਟਿੰਗ ਕਾਲ ਕਰਦੇ ਆ ਤੇ ਫਿਰ ਉਹਨੂੰ ਬੁਲਾ ਨਹੀਂ ਸਕਦੇ। ਹਾਲਾਂਕਿ ਜਥੇਦਾਰ ਵੀ ਸਪਸ਼ਟ ਕਰ ਚੁੱਕੇ ਵੀ ਪੰਜ ਪਿਆਰਿਆਂ ਦੀ ਹਾਜ਼ਰੀ ਵਿੱਚ ਗਿਆਨੀ ਹਰਪ੍ਰੀਤ ਹੋਰੀ ਸਪਸ਼ਟ ਕਰ ਚੁੱਕੇ ਵੀ ਉਹਨਾਂ ਕੋਈ ਗੁਨਾਹ ਨਹੀਂ ਕੀਤਾ।
ਜਿਹਨੂੰ ਪੰਜ ਪਿਆਰਿਆਂ ਨੇ ਵੀ ਕਬੂਲਿਆ, ਬਿਲਕੁਲ ਠੀਕ ਕਹਿ ਰਹੇ ਨੇ ਤੁਸੀਂ ਜੀ। ਇਸ ਕਰਕੇ ਉਹਨਾਂ ਤੇ ਬਣਾਈ ਹੋਈ ਕਮੇਟੀ ਜਿਹੜੀ ਉਹ ਕਾਰਜਸ਼ੀਲ ਨਹੀਂ ਹੋ ਸਕਦੀ। ਤੇ ਫਿਰ ਸਿੱਧਾ ਬਿਆਨ ਦਿਓ ਨਾ, ਅਸੀਂ ਮੀਟਿੰਗ ਕਾਲ ਕਰਨ ਲੱਗੇ, ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਵਾਂਗੇ। ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਿਹੜਾ ਇਹਨਾਂ ਨੇ ਲਾਂਭੇ ਕੀਤਾ, ਉਹਦੇ ਕਰਕੇ ਜਿਹੜੀ ਆ ਉਹ ਕਮਜ਼ੋਰ ਜ਼ਰੂਰ ਹੈ ਜਥੇਦਾਰ ਸੀ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਕਿਉਂ ਗਿਆਨੀ ਸੁਲਤਾਨ ਸਿੰਘ ਹੋਰੀਂ ਤੇ ਗੱਲ ਹੀ ਨਹੀਂ ਕਰਦੇ, ਬੋਲਦੇ ਨਹੀਂ, ਨਾ ਮੀਡੀਆ ਅੱਗੇ ਬੋਲਣ, ਨਾ ਮੀਟਿੰਗ 'ਚ ਬੋਲਣ, ਨਾ ਕਿਤੇ ਬੋਲਣ, ਚੁੱਪਚਾਪ ਨੇ। ਬਾਕੀ ਕੋਈ ਹੈ ਨਹੀਂ, ਬਾਕੀ ਤੇ ਗ੍ਰੰਥੀ ਨੇ ਜਾਂ ਪੰਜ ਪਿਆਰੇ ਨੇ, ਉਹਨਾਂ ਜਿੱਥੇ ਕਿਤੇ ਮੋਹਰ ਲਾ ਦੇਣੀ ਚੁੱਪ ਕਰਕੇ, ਕੋਈ ਬੋਲਣ ਵਾਲਾ ਨਹੀਂ ਹੈਗਾ ਉੱਥੇ। ਇਸੇ ਕਰਕੇ ਅਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ ਵੀ ਇਸ ਵੇਲੇ ਜਿਹੜੇ ਸੁੱਤੇ ਪਏ ਨੇ ਪੰਜ ਪਿਆਰੇ, ਜਿਹੜੇ ਬਰਖਾਸਤ ਕੀਤੇ ਸੀ, ਜਿੱਦਾਂ ਉਸ ਵੇਲੇ 2015 ਦੇ ਵਿੱਚ ਮੰਗਾ ਰਿਹਾ ਸੀ sgpc ਨੂੰ ਵੀ ਤੇ ਇਹਨਾਂ ਜਥੇਦਾਰਾਂ ਨੂੰ ਵੀ, ਤੁਸੀਂ ਮਾਫੀ ਕਿਵੇਂ ਦਿੱਤੀ ਦਾ ਸਪਸ਼ਟੀਕਰਨ ਦਿਓ। ਅੱਜ ਉਹਨਾਂ ਨੂੰ ਕਾਰਜਸ਼ੀਲ ਹੋਣਾ ਚਾਹੀਦਾ, ਉਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ ਵੀ ਤੁਸੀਂ ਕੀ ਕਰ ਰਹੇ ਹੋ, ਅਕਾਲ ਤਖਤ ਨੂੰ ਤੁਸੀਂ ਕਿਵੇਂ ਚੈਲੰਜ ਕਰ ਰਹੇ ਹੋ ਤੁਸੀਂ। ਲੇਕਿਨ ਮੈਂ ਤੈਨੂੰ ਇਹ ਵੀ ਦੱਸ ਦਿਆਂ, ਜੋ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਜਿਹੜੀ ਧਾਮੀ ਤੇ ਚੀਮਾ, ਡਾਕਟਰ ਦਲਜੀਤ ਸਿੰਘ ਚੀਮਾ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਇਸ ਮਾਮਲੇ ਨੂੰ ਲੈ ਕੇ ਕਾਫੀ ਤਣਾਅਪੂਰਨ ਬਹਿਸ ਵੀ ਹੋਈ ਆ।
ਜੀ, ਅੱਛਾ ਜੀ।
ਉਹਨਾਂ ਧਾਮੀ ਨੂੰ ਕਈ ਮਾੜੀ ਨੇ ਕਿਹਾ, ਧਾਮੀ ਨੂੰ ਜਵਾਬ ਉਸੇ ਦਿੱਤਾ ਕਿ ਧਾਮੀ ਵੀ ਜਦੋਂ ਫਿਰ ਆਪੇ ਤੋਂ ਬਾਹਰ ਹੁੰਦਾ, ਫਿਰ ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਹਿ ਰਿਹਾ।
ਕਿਉਂਕਿ ਧਾਮੀ ਸਾਹਿਬ ਵੀ, ਪੱਟੀ ਸਾਹਿਬ ਜਿਹੜੇ ਆ ਉਹ ਦੋ ਥਾਈਂ ਫਸ ਗਏ ਆ ਨਾ। ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਆ ਉਹਦੇ ਉਹ ਚੇਅਰਮੈਨ ਆ, ਤੇ ਦੂਜੇ ਪਾਸੇ ਉਹਨਾਂ ਨੂੰ ਅਬਜ਼ਰਵਰ ਬਣਾ ਕੇ ਜੰਮੂ ਕਸ਼ਮੀਰ ਭੇਜਿਆ ਹੋਇਆ।
ਵੇਖੋ, ਜਿਹੜੇ ਬੰਦੇ ਕੰਮ ਕਰਨ ਵਾਲੇ ਸੀਗੇ ਉਹਨਾਂ ਨੂੰ ਅਬਜ਼ਰਵਰ ਬਣਾ ਕੇ ਤੁਸੀਂ ਬਾਹਰ ਭੇਜ ਦਿੱਤਾ। ਤੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਕਾਰਜਸ਼ੀਲ ਹੁਸ਼ਿਆਰਪੁਰ ਜ਼ਿਲ੍ਹੇ 'ਚ ਬਹੁਤ ਸੋਹਣੀ ਕਾਰਜ ਕਰ ਸਕਦੇ ਆ, ਉਹ ਨਾਲ ਨਵਾਂਸ਼ਹਿਰ ਸੰਭਾਲ ਸਕਦੇ ਨੇ, ਉਹ ਨਾਲ ਜਲੰਧਰ ਤੋਂ ਵੀ ਸੰਭਾਲ ਸਕਦੇ ਨੇ, sgpc ਦੇ ਪ੍ਰਧਾਨ ਨੇ ਉਹ। ਦੂਸਰੀ ਚੀਜ਼, ਜਿਹੜੇ ਸਾਡੇ ਮਨਪ੍ਰੀਤ ਇਆਲੀ ਸੀਗੀ, ਉਹਨਾਂ ਦਾ ਲੁਧਿਆਣੇ 'ਚ ਹੋਲਡ ਸੀਗਾ, ਜਗਰਾਉਂ 'ਚ ਹੋਲਡ ਸੀਗਾ, ਉਹਨਾਂ ਨੂੰ ਤੁਸੀਂ ਰਾਜਸਥਾਨ ਭੇਜਤਾ ਅਬਜ਼ਰਵਰ ਬਣਾ ਕੇ। ਸੰਤਾ ਸਿੰਘ ਉਮੈਦਪੁਰੀ, ਉਹਨਾਂ ਦੀ ਉਸੇ ਇਲਾਕੇ 'ਚ ਕਾਫੀ ਹੋਲਡ ਆ, ਉਹਨਾਂ ਨੂੰ ਤੁਸੀਂ ਹਿਮਾਚਲ ਭੇਜ ਦਿੱਤਾ। ਜਿਹੜੇ ਬੰਦੇ ਕਾਰਜਸ਼ੀਲ, ਜਿਹੜੇ ਬਡੂੰਗਰ ਸਾਹਿਬ ਆ, ਜਿਹੜੇ ਨਾ ਤੁਰ ਫਿਰ ਸਕਦੇ ਆ, ਨਾ ਗੱਲ ਸਹੀ ਤਰੀਕੇ ਨਾਲ ਕਰ ਸਕਦੇ, ਉਹਨਾਂ ਦੀ ਗੱਲ ਤਾਂ ਨਹੀਂ ਸਮਝ ਆਉਂਦੀ, ਸਮਝ ਆਉਂਦੀ ਨਹੀਂ ਅੱਜ ਕੱਲ੍ਹ, ਉਹਨਾਂ ਨੂੰ ਤੁਸੀਂ ਪੂਰੇ ਮਾਲਵੇ ਦਾ ਇੰਚਾਰਜ ਬਣਾ ਦਿੱਤਾ। ਮੇਰਾ ਕਹਿਣ ਤੋਂ ਭਾਵ ਵੀ ਇਹਨਾਂ ਲੋਕਾਂ ਨੂੰ ਡਿਫੰਕ ਕਰਨ ਵਾਸਤੇ ਉਹਨਾਂ ਕੋਈ ਕਸਰ ਬਾਕੀ ਨਹੀਂ ਛੱਡੀ। 6 ਮੈਂਬਰ ਤੁਸੀਂ ਜਿਹੜੇ ਨੇ, ਜਿਹੜੀ ਇਹ ਕਮੇਟੀ ਸੀ, ਇੱਕ ਮੈਂਬਰ ਤੋਂ ਛੱਡ ਦਿਓ ਤੁਸੀਂ, ਜਿਹੜੀ ਬੀਬੀ ਸਤਵੰਤ ਕੌਰ ਸਿੰਘ ਮੁਲਾਜ਼ਮ ਸੀ sgpc ਦੀ, ਉਹਨੂੰ ਕੋਆਰਡੀਨੇਟਰ ਲਾਇਆ ਸੀ, ਉਹ ਚਲੀ ਗਈ। ਦੂਜੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ, ਤੁਸੀਂ ਉਹਨਾਂ ਨੂੰ ਲਿਆ। 5 ਮੈਂਬਰਾਂ ਤੁਸੀਂ ਡਿਊਟੀਆਂ ਸੌਂਪਤੀਆਂ, ਲੇਕਿਨ ਡਿਊਟੀਆਂ ਉਹ ਸੌਂਪੀਆਂ ਜਿੱਥੇ ਉਹ ਕੁਝ ਕਰ ਹੀ ਨਹੀਂ ਸਕਦੇ।
ਆਹ ਜਿਹੜੀ ਇਹਨਾਂ ਦੀ ਪਹਿਲੀ ਵਾਰੀ ਹੋਇਆ ਵਾ, ਇਹ ਇਤਿਹਾਸ ਸ਼ਾਇਦ ਪਹਿਲੀ ਵਾਰ ਹੋਇਆ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਅਕਾਲੀ ਦਲ ਦੀ ਕਾਨਫਰੰਸ ਦੇ ਵਿੱਚ ਹਾਜ਼ਰ ਨਹੀਂ ਹੋਏ।
ਬਿਲਕੁਲ।
ਸ਼੍ਰੋਮਣੀ ਵੇਖੋ, ਇਸ ਕਾਨਫਰੰਸ ਵਿੱਚ ਗੋਬਿੰਦ ਸਿੰਘ ਲੌਂਗੋਵਾਲ ਵੀ ਨਹੀਂ ਗਏ, ਕਹਿੰਦੇ ਅਕਾਲ ਤਖਤ ਦੇ ਹੁਕਮ ਦੇ ਵਿਰੁੱਧ ਕੀਤੀ ਜਾ ਰਹੀ ਹੈ ਜੀ। ਅਕਾਲ ਤਖਤ ਦੇ ਹੁਕਮਾਂ ਨੂੰ ਪਹਿਲਾਂ ਤੁਸੀਂ ਜਿਹੜੀ ਸੀ ਮਾਨਤਾ ਦਿਓ, ਫਿਰ ਗੱਲ ਬਣਦੀ ਹੈ। ਫਿਰ ਸ਼੍ਰੋਮਣੀ ਕਮੇਟੀ ਮੈਂਬਰ ਨਹੀਂ ਗਏ, ਮੈਂ ਨਹੀਂ ਕਹਿ ਰਿਹਾ, ਇਹ ਪਰਮਿੰਦਰ ਸਿੰਘ ਢੀਂਡਸਾ ਦਾ ਆਪਣਾ ਬਿਆਨ ਆ। ਉਹ ਕਹਿੰਦੇ ਜੀ ਇਹ ਅਕਾਲ ਤਖਤ ਦੇ ਭਗੌੜੇ ਨੇ ਬਾਦਲ ਹੋਰੀਂ, ਉਹਨਾਂ ਨੇ ਜਿਹੜਾ ਵਰਤਾਂਤ ਸਿਰਜਿਆ ਵਾ ਉਹ ਅਕਾਲ ਤਖਤ ਦੇ ਖਿਲਾਫ ਸਿਰਜ ਰਹੇ ਨੇ। ਐਡਵੋਕੇਟ ਧਾਮੀ ਉੱਥੇ ਮੁਕਤਸਰ ਦੇ ਵਿੱਚ ਸਨ, ਉਹ ਵੀ ਉੱਥੇ ਨਹੀਂ ਗਏ। ਇਕਬਾਲ ਸਿੰਘ ਝੁੰਦਾ ਜਿਹੜੇ 7 ਮੈਂਬਰੀ ਦੀ ਕਮੇਟੀ ਦੇ ਮੈਂਬਰ ਨੇ ਤੇ ਜਿਨ੍ਹਾਂ ਦੀ ਕਮੇਟੀ ਨੇ ਪੂਰੇ ਪੰਜਾਬ ਦੇ ਵਿੱਚ ਜਾ ਕੇ ਇੱਕ ਸਰਵੇ ਕੀਤਾ ਸੀਗਾ ਤੇ ਉਸ ਸਰਵੇ ਦੀ ਰਿਪੋਰਟ ਜਿਹੜੀ ਸੀ ਉਹ ਇਹ ਗੱਲ ਕਹਿੰਦੀ ਸੀਗੀ ਵੀ ਆਹ ਜਿਹੜੀ ਪੁਰਾਣੀ ਬੁੱਢੀ ਲੀਡਰਸ਼ਿਪ ਆ ਇਹ ਹੁਣ ਕੰਮ ਦੀ ਨਹੀਂ ਰਹੀ, ਇਹਨੂੰ ਲਾਂਭੇ ਕਰਕੇ ਨਵਾਂ ਅਕਾਲੀ ਦਲ ਸਿਰਜਿਆ ਜਾਵੇ, ਨਵੀਂ ਲੀਡਰਸ਼ਿਪ ਲਿਆਂਦੀ ਜਾਵੇ, ਨੌਜਵਾਨ ਲੀਡਰਸ਼ਿਪ ਲਿਆਂਦੀ ਜਾਵੇ। ਉਹ ਵੀ ਨਹੀਂ ਗਏ। ਫਿਰ ਵੇਖੋ ਜਿਹੜੇ ਸਾਡੇ ਬਡੂੰਗਰ ਸਾਹਿਬ ਸੀਗੇ, ਉਹਨਾਂ ਕਿਹਾ ਜੀ ਸਾਬਕਾ ਪ੍ਰਧਾਨ ਮੈਂ ਕਿਵੇਂ ਜਾ ਸਕਦਾ ਅਕਾਲ ਤਖਤ ਦੇ ਹੁਕਮਾਂ ਦੇ ਵਿਰੁੱਧ। ਨਾ SGPC ਮੈਂਬਰ ਗਏ, ਨਾ ਸਾਬਕਾ ਪ੍ਰਧਾਨ ਗਏ ਗੋਬਿੰਦ ਸਿੰਘ ਲੌਂਗੋਵਾਲ ਨਹੀਂ ਗਏ, ਇਕਬਾਲ ਸਿੰਘ ਝੁੰਦਾ ਵੀ ਨਹੀਂ ਗਏ, ਤੇ ਬਾਕੀ ਗਿਆ ਉੱਥੇ ਕੌਣ? ਜੇ ਉਹ ਰੈਲੀ ਤੁਸੀਂ ਕਰ ਲਈ ਕੋਈ ਗੱਲ ਨਹੀਂ, ਕਰ ਲਓ ਤੁਸੀਂ। ਤੇ ਡਾਕਟਰ ਦਲਜੀਤ ਸਿੰਘ ਚੀਮੇ ਨਾਲ ਦਾ ਵਧੀਆ ਐਡਵਾਈਜ਼ਰ ਸੁਖਬੀਰ ਸਿੰਘ ਬਾਦਲ ਕੋਲ ਨਹੀਂ ਹੈ ਕੋਈ ਵੀ, ਜਿਹੜੇ ਟੱਚ ਜਾਣਦੇ ਅਕਾਲ ਤਖਤ ਨੂੰ, ਉਸ ਅਕਾਲ ਤਖਤ ਨੂੰ ਜਿਹੜੀ ਦੁਨੀਆ ਭਰ 'ਚ ਚਰਚਾ ਹੈ ਅੱਜ, ਇਕੱਲੇ ਸਾਡੇ ਇੰਡੀਆ 'ਚ ਨਹੀਂ, ਦੁਨੀਆ ਭਰ ਦੇ ਸਿੱਖ ਧਰਮ ਜਿਹੜੇ ਵੱਖ-ਵੱਖ ਧਰਮ ਨੇ ਉਹਨਾਂ ਚਰਚਾ ਵਾ ਵੀ ਅਕਾਲ ਤਖਤ ਕੀ ਹੈ। ਜਦੋਂ ਕਿਸੇ ਨੂੰ ਦੱਸੋ ਨਾ ਅਕਾਲ ਤਖਤ ਦੀ ਹੈਸੀਅਤ, ਤੇ ਅਗਲੇ ਦੰਗ ਰਹਿ ਜਾਂਦੇ ਸੁਣ ਕੇ ਇਸ ਗੱਲ ਨੂੰ। ਇਸ ਕਰਕੇ ਜਿਹੜੀ ਇਹ ਵਾਪਰ ਰਿਹਾ ਜੋ ਵਾਪਰਿਆ ਠੀਕ ਨਹੀਂਗਾ। ਤੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਵੀ ਜਿਹੜੇ ਸਾਡੇ ਧਾਮੀ ਸਾਹਿਬ, ਉਹਨਾਂ ਬਾਰੇ ਇਹ ਵੀ ਚਰਚਾ ਚੱਲੀ ਸੀ, ਉਹਨਾਂ ਮਨ ਬਣਾ ਲਿਆ ਵੀ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਦੇਣਾ। ਉਹਨਾਂ ਨੂੰ ਵੀ ਕਿਹਾ ਗਿਆ, ਨੇੜਲਿਆਂ ਨੇ ਕਿਹਾ ਜੀ ਵੇਖੋ ਪ੍ਰਧਾਨ ਜੀ, ਤੁਸੀਂ ਸੁਸਾਈਡ ਨਹੀਂ ਕਰਨੀ, ਸ਼ਹੀਦ ਹੋਣਾ, ਤੁਹਾਨੂੰ ਇਹ ਕੱਢ ਦੇ ਕੱਢ ਦੇਣ, ਉਹ ਕੱਢ ਸਕਦੇ ਨਹੀਂ। ਕਿਉਂ ਨਹੀਂ ਕੱਢ ਸਕਦੇ? ਵੀ ਜੇ ਕਿਤੇ ਉਹਨਾਂ ਨੂੰ ਲਾਹੁਣਾ ਵੀ ਹੋਵੇ ਤੇ ਘੱਟੋ ਘੱਟ ਜਦੋਂ ਚੋਣ ਹੋਈ ਉਦੋਂ 90 ਦਿਨ ਬਾਅਦ ਤੇ ਇਹ ਮਤਾ ਲਿਆਂਦਾ ਜਾ ਸਕਦਾ ਵਾ। 90 ਦਿਨ ਦੇ 21 ਦਿਨ ਹੋਰ ਜੋੜ ਲਓ ਵੀ 21 ਦਿਨ ਦਾ ਵਕਫੇ ਪਾ ਸਾਰਿਆਂ ਨੂੰ ਸੂਚਿਤ ਦਿੰਦਾ ਵੀ ਇਹ ਅਸੀਂ ਇੱਥੇ ਇਜਲਾਸ ਲਾ ਰਹੇ ਹਾਂ, ਤੇ 2/3 ਬਹੁਮਤ ਨਾਲ ਲਾਹਿਆ ਜਾ ਸਕਦਾ। ਤੇ ਇੰਨੀ ਅੱਜ ਦੀ ਡੇਟ ਦੇ ਵਿੱਚ ਪਸਲੀ ਭਾਰ ਨਾ ਸੁਖਬੀਰ ਬਾਦਲ ਦੀ ਚੁੱਕਦੀ ਹੈ ਤੇ ਨਾ ਡਾਕਟਰ ਦਲਜੀਤ ਚੀਮੇ ਦੀ ਚੁੱਕਦੀ ਹੈ।
50% ਮੈਂਬਰ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਉਹ ਜੁੜੇ ਹੋਣਗੇ ਅਕਾਲ ਤਖਤ ਦੇ ਨਾਲ ਵੀ ਅਕਾਲ ਤਖਤ ਦੇ ਖਿਲਾਫ ਅਸੀਂ ਨਹੀਂ ਜਾਣਾ।
ਹੂੰ
ਹੁਣ ਜਥੇਦਾਰ ਅਕਾਲ ਤਖਤ ਨੂੰ ਦੋਗਲੀ ਪਾਲਿਸੀ ਬਿਲਕੁਲ ਨਹੀਂ ਅਡਾਪਟ ਕਰਨੀ ਚਾਹੀਦੀ। ਮੀਟਿੰਗ ਕਾਲ ਕਰਨ, ਉਹ ਕਹਿਣ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਕਿਸੇ ਬਰਖਾਸਤ ਨਹੀਂ ਕੀਤਾ, ਇਸ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਉਹ ਜਾਂਚ ਕਰੇ, ਇਸ ਕਰਕੇ ਉਹ ਸਾਡੀ ਮੀਟਿੰਗ 'ਚ ਭਾਗ ਲੈਣਗੇ। ਜਦੋਂ ਗਿਆਨੀ ਹਰਪ੍ਰੀਤ ਸਿੰਘ ਆ ਗਏ, ਫਿਰ ਜਥੇਦਾਰ ਦੀ ਪਾਵਰ ਡਬਲ ਹੋ ਜਾਂਦੀ ਹੈ।
ਹੂੰ
ਪਿਛਲੇ ਸਮੇਂ ਵਿੱਚ ਫੈਸਲੇ ਲਏ ਨੇ, ਗਿਆਨੀ ਹਰਪ੍ਰੀਤ ਦਾ ਵੱਡਾ ਰੋਲ ਰਿਹਾ ਵਾ। ਅਕਾਲੀਆਂ ਨੇ ਕੀ ਕੀਤਾ ਸੀਗਾ? ਅਕਾਲੀ ਉਹਨਾਂ ਕੋਲ ਪਹਿਲਾਂ ਤੇ ਇਹਨਾਂ ਦੋ ਅਰਦਾਸਾਂ ਕਰਾ ਲਈਆਂ, ਦੋ ਵਾਰੀ ਅਕਾਲ ਤਖਤ ਤੇ ਅਖੰਡ ਪਾਠ ਰੱਖ ਕੇ, ਇੱਕ ਵਾਰੀ ਇਕਬਾਲ ਸਿੰਘ ਜਿਹੜੇ ਹੈਗੇ ਸੀ ਸਾਡੇ, ਉਹ ਜਦੋਂ ਮਨਾਇਆ ਸਥਾਪਨਾ ਦਿਵਸ ਮਨਾਇਆ ਵਾ ਸ਼੍ਰੋਮਣੀ ਕਮੇਟੀ ਅਕਾਲੀ ਦਲ ਦਾ, ਇੱਕ ਉਦੋਂ ਵੀ ਮਾਫੀ ਮੰਗੀ ਸੁਖਬੀਰ ਸਿੰਘ ਬਾਦਲ ਨੇ। ਉਸ ਤੋਂ ਪਹਿਲਾਂ ਦੋਵਾਂ ਪਿਓ ਪੁੱਤਾਂ ਮਾਫੀ ਮੰਗੀ, ਲੋਕਾਂ ਮਾਫ ਨਹੀਂ ਕੀਤਾ ਵੀ ਇਹ ਪ੍ਰਕਿਰਿਆ ਨਹੀਂ ਹੈਗੀ ਸਾਡੀ। ਸੁਖਬੀਰ ਸਿੰਘ ਬਾਦਲ ਨੇ ਫਿਰ ਆਪਣੇ ਬਾਪ ਦੇ ਭੋਗ ਤੇ ਮਾਫੀ ਮੰਗੀ, ਆਹ ਜਿਹੜੀ ਹੁਣ ਮਾਘੀ ਤੇ ਕਾਨਫਰੰਸ ਕੀਤੀ ਉੱਥੇ ਮਾਫੀ ਮੰਗੀ। ਲੇਕਿਨ ਮਾਫੀ ਤੁਸੀਂ ਜ਼ਰੂਰ ਮੰਗਦੇ ਹੋ, ਮਾਫੀ ਕਰਨ ਦੇ ਬਾਵਜੂਦ ਵੀ ਤੁਸੀਂ ਫਿਰ ਅਕਾਲ ਤਖਤ ਨੂੰ ਚੈਲੰਜ ਕਰ ਰਹੇ ਹੋ। ਜੇ ਅਕਾਲ ਤਖਤ ਦੇ ਉੱਤੇ ਤੁਸੀਂ ਆਪਣੇ ਗੁਨਾਹ ਕਬੂਲੇ ਤਾਂ ਤੁਸੀਂ ਇਹ ਗੱਲ ਕਿਉਂ ਕਹਿੰਦੇ ਹੋ ਫਿਰ? ਸਾਡੇ ਕੋਲ ਤਾਂ ਜਵਾਬ ਹੈਗੇ ਸੀ ਜੀ, ਅਸੀਂ ਗੁਨਾਹਗਾਰ ਨਹੀਂ, ਲੇਕਿਨ ਅਸੀਂ ਸਾਰੇ ਵਿਵਾਦ ਖਤਮ ਕਰਨ ਦੀ ਖਾਤਰ ਆਪਣੀ ਝੋਲੀ 'ਚ ਪਵਾਏ। ਇਹਦਾ ਮਤਲਬ ਜਾਂ ਤੁਸੀਂ ਅੱਜ ਝੂਠ ਬੋਲ ਰਹੇ ਹੋ ਜਾਂ ਉਦੋਂ ਝੂਠ ਬੋਲਿਆ ਸੀਗਾ।
ਹੂੰ
ਇਸ ਕਰਕੇ ਇਹ ਜਿਹੜੀ ਇਹ ਘਟਨਾ ਵਾਪਰ ਰਹੀ ਹੈ, ਬਹੁਤੀ ਅਕਾਲੀ ਦਲ ਬਾਦਲ ਨੂੰ ਫਾਇਦਾ ਪਹੁੰਚਾਉਣ ਵਾਲੀ ਨਹੀਂ। ਇਹ ਜਿਹੜੀ ਮੈਂਬਰ, ਇਹ ਜਿਹੜੀ ਕਮੇਟੀ ਹੈਗੀ ਆ 7 ਮੈਂਬਰੀ, ਇਹਨੂੰ ਸਰਵਾਈਵ ਹੋਏਗੀ। ਜਥੇਦਾਰ ਅਕਾਲ ਤਖਤ ਦੀ ਮਜਬੂਰੀ ਬਣ ਗਈ। ਜੇ ਜਥੇਦਾਰ ਅਕਾਲ ਤਖਤ ਦੇ ਹੁਣ ਕੁਛ ਨਾ ਕੀਤਾ ਇਹਦੇ ਉੱਤੇ,
ਹੂੰ
ਤੇ ਫਿਰ ਸੋਚਦਾ ਵੀ ਜਥੇਦਾਰ ਦੀ ਆਪਣੀ ਹੈਸੀਅਤ ਨੂੰ ਖਤਰਾ ਪੈਦਾ ਹੋ ਜਾਏਗਾ। ਇਸ ਕਰਕੇ ਜਥੇਦਾਰ ਨੂੰ ਚਾਹੀਦਾ ਵੀ ਆਪਣੀ ਗੱਲ ਬਿਲਕੁਲ ਸਪਸ਼ਟ ਕਰੇ ਔਰ ਇਹਨਾਂ ਨੂੰ ਤਲਬ ਕਰੇ ਅਕਾਲ ਤਖਤ ਦੇ ਉੱਤੇ ਵੀ ਜਦੋਂ 7 ਮੈਂਬਰੀ ਕਮੇਟੀ ਬਣਾਈ ਤੁਸੀਂ ਉਲੰਘਣਾ ਕਰਨ ਵਾਲੇ ਕੌਣ ਹੁੰਦੇ ਹੋ?
ਹੂੰ
ਇਹਨਾਂ ਨੂੰ ਭਗੌੜਾ ਕਰਾਰ ਦਿੱਤਾ ਜਾਵੇ। ਤੇ ਮੈਂ ਇਹਨਾਂ ਨੂੰ ਵੀ ਕਹਿੰਦਾ, ਜਿਹੜੇ ਸਾਡੇ ਮਾਨਯੋਗ 7 ਮੈਂਬਰੀ ਕਮੇਟੀ ਵਾਲੇ ਨੇ, ਜਿਹੜੇ ਉਹਨੂੰ ਅਕਾਲ ਤਖਤ ਨੂੰ ਉਹਨੂੰ ਕਹਿੰਦੇ ਸਾਨੂੰ ਬਾਗੀ ਨਾ ਕਹੋ, ਅਸੀਂ ਤੇ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇ ਰਹੇ ਹਾਂ, ਤੇ ਬਾਕੀਆਂ ਠੀਕ ਆ। ਹੁਣ ਬਾਗੀ ਤੇ ਦਾਗੀ ਰਹਿ ਗਏ ਜਿਹੜੇ ਅਕਾਲੀ ਦਲ ਬਾਦਲ ਵਾਲੇ, ਇਹ ਹੁਣ ਜਿਹੜੇ ਆਪਣੇ ਆਪ ਨੂੰ ਪਵਿੱਤਰ ਕਰਨ ਤੇ ਤੁਰੇ ਆ, ਚੰਗੀ ਗੱਲ, ਇਹਨਾਂ ਨੂੰ ਚਾਹੀਦਾ ਲੋਕਾਂ 'ਚ ਜਾਣ, ਸੰਗਤਾਂ 'ਚ ਜਾਣ, ਲੋਕਾਂ ਦੀਆਂ ਸੱਥਾਂ ਜਾਣ, ਲੋਕਾਂ ਨੂੰ ਦੱਸਣ ਵੀ ਅਕਾਲ ਤਖਤ ਦੇ ਭਗੌੜੇ ਨੇ।
ਹੂੰ
ਕਿਉਂ ਅਕਾਲ ਤਖਤ ਨਾਲ ਭਾਵਨਾ ਅੱਜ ਵੀ ਸਿੱਖਾਂ ਦੀਆਂ ਜੁੜੀਆਂ ਹੋਈਆਂ ਨੇ।
ਜੀ।
ਜੇ ਨਹੀਂ ਜੁੜੀਆਂ ਤੇ ਡਾਕਟਰ ਦਲਜੀਤ ਸਿੰਘ ਚੀਮੀ ਦੇ ਤੇ ਸੁਖਬੀਰ ਸਿੰਘ ਬਾਦਲ ਦੀਆਂ ਨਹੀਂ ਜੁੜੀਆਂ ਹੈਗੀਆਂ।
ਜਿਨ੍ਹਾਂ ਦੀਆਂ ਜੁੜੀਆਂ ਨੇ ਉਹ ਅੱਜ ਵੀ ਅਕਾਲ ਤਖਤ ਨੂੰ ਜਿਹੜੀ ਆ ਉਹ ਸਮਰਪਿਤ ਨੇ। ਇਸ ਕਰਕੇ ਜਥੇਦਾਰ ਨੂੰ ਚਾਹੀਦਾ ਬਿਨਾਂ ਕਿਸੇ ਦੇਰੀ ਤੋਂ ਇਹਨਾਂ ਨੂੰ ਬੁਲਾ ਕੇ ਇਹਨਾਂ ਨੂੰ ਹਦਾਇਤ ਕਰੇ ਜਾਂ ਆਦੇਸ਼ ਕਰੇ। ਨਹੀਂ ਬੁਲਾਉਣਾ ਤੇ ਇੱਕ ਪ੍ਰੈਸ ਨੂੰ ਜਾਰੀ ਕਰੇ ਬਕਾਇਦਾ ਤੌਰ ਤੇ ਵੀ ਆਦੇਸ਼ ਦਿੱਤਾ ਜਾਂਦਾ ਵੀ ਅਕਾਲ ਤਖਤ ਤੋਂ ਜਿਹੜੀ ਜਾਰੀ ਕੀਤੀ 7 ਮੈਂਬਰੀ ਕਮੇਟੀ, ਉਹਦੀ ਨਿਗਰਾਨੀ ਹੇਠ ਭਰਤੀ ਕੀਤੀ ਜਾਵੇ। ਜੇ ਉਹਨੂੰ ਕਿਤੇ ਆਬਜੈਕਸ਼ਨ ਤੇ ਉਹਦਾ ਆਬਜੈਕਸ਼ਨ ਦੂਰ ਕੀਤਾ ਜਾਵੇ। ਲੇਕਿਨ ਇਹ ਦਿਖਾਈ
ਗੁਰਪ੍ਰਤਾਪ ਵਡਾਲਾ, ਪੱਟੀ ਸਾਹਿਬ, ਗੁਰਪ੍ਰਤਾਪ ਵਡਾਲਾ ਤੇ ਭਾਈ ਮਨਜੀਤ ਸਿੰਘ ਇਹੋ ਗੱਲ ਕਹਿ ਰਹੇ ਆ ਤੇ ਬੀਬੀ ਕਿਰਨਜੋਤ ਵੀ ਇਹੋ ਗੱਲ ਕਹਿ ਰਹੇ ਆ ਬਈ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਅਸੀਂ ਕਰਾਂਗੇ, ਜਿਹੜੇ 7 ਮੈਂਬਰੀ ਕਮੇਟੀ ਆ ਉਹੀ ਕਰੇਗੀ। ਹੁਣ ਸਵਾਲ ਇੱਥੇ ਇਹ, ਮੈਂ ਪਹਿਲਾਂ ਪੱਟੀ ਸਾਹਿਬ ਇੱਕ ਮਿੰਟ, ਪੱਟੀ ਸਾਹਿਬ ਇੱਕ ਮਿੰਟ, ਮੈਂ ਇਹੀ ਪੁੱਛਣਾ ਚਾਹੁੰਦਾ ਨਾ ਵੀ ਇਹਦਾ ਮਤਲਬ ਫਿਰ ਉਹ ਜਿਹੜੀ ਕਮੇਟੀ ਡਾਕਟਰ ਦਲਜੀਤ ਚੀਮਾ ਨੇ ਦੱਸਿਆ ਵੀ ਆਹ ਬੰਦਿਆਂ ਦੀ ਆਹ ਡਿਊਟੀਆਂ ਲੱਗੀਆਂ, ਅਸੀਂ ਜਥੇਦਾਰ ਸਾਹਿਬ ਨੂੰ ਵੀ ਮਿਲ ਗਏ, ਉਹਨਾਂ ਨੇ ਸਵਾਗਤ ਵੀ ਕਰ ਲਿਆ, ਉਹ ਸਭ ਕੁਝ ਬੋਗਸ ਸੀਗਾ?
ਨਿਗਰਾਨੀ ਉਹ ਬਿਲਕੁਲ ਬੋਗਸ ਆ ਜੀ, ਉਹ ਬਿਲਕੁਲ ਬੋਗਸ ਆ। ਪਹਿਲੀ ਗੱਲ ਤੇ 6 ਮਹੀਨਿਆਂ ਦੀ ਪ੍ਰਕਿਰਿਆ ਤੁਸੀਂ 1 ਮਹੀਨੇ 'ਚ ਕਿਵੇਂ ਪੂਰੀ ਕਰ ਲਓਗੇ?
ਉਹ ਤੇ ਪ੍ਰਕਿਰਿਆ 20 ਤਰੀਕ ਨੂੰ ਸ਼ੁਰੂ ਹੋ ਜਾਣੀ ਆ, ਅੱਜ 16 ਹੋ ਜਾਣੀ।
20 ਤਰੀਕ ਨੂੰ ਸ਼ੁਰੂ ਹੋ ਜਾਣੀ ਹੈ। ਬਿਲਕੁਲ ਬਿਲਕੁਲ, 1 ਮਹੀਨੇ ਤੁਸੀਂ ਕਿਵੇਂ ਪੂਰੀ ਕਰ ਲਓਗੇ? ਇਹ ਤੇ ਜਥੇਦਾਰ ਨੂੰ ਅੱਜ ਹੀ ਇਹਦੇ ਤੇ ਬਿਆਨ ਦੇਣਾ ਚਾਹੀਦਾ ਸੀ ਵੀ ਜਿਹੜੀ ਉਹਨਾਂ ਨੇ ਇੱਕ ਆਪਣੀ ਬਿਰਤਾਂਤ ਸਿਰਜਿਆ ਉਹਦੇ ਤੇ ਰੋਕ ਲਗਾਈ ਜਾਂਦੀ ਹੈ। ਜੇ ਉਹ ਇਹ ਗੱਲ ਕਹਿ ਦਿੰਦੇ ਤੇ ਇਹਦੇ ਨਾਲ 7 ਮੈਂਬਰੀ ਕਮੇਟੀ ਨੂੰ ਵੀ ਜਿਹੜਾ ਸੀ ਬਕਾਇਦਾ ਤੌਰ ਤੇ ਪਾਵਰ ਮਿਲਦੀ ਤੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਗਿਆਨ ਹੁੰਦਾ ਵੀ ਅਕਾਲ ਤਖਤ ਦੇ ਜਥੇਦਾਰ 'ਚ ਜਾਨ ਹੈਗੀ ਹੈ, ਉਹ ਆਪਣੀ ਗੱਲ ਮਨਾਉਣ ਲਈ ਦ੍ਰਿੜ ਨੇ। ਇਸ ਕਰਕੇ ਜਥੇਦਾਰ ਇੱਕ ਪਾਸੇ ਸ਼ਲਾਘਾ ਕਰੀ ਜਾਂਦਾ ਉਹਨਾਂ ਦੀ ਜਿਹੜੀ ਮੈਂਬਰਸ਼ਿਪ ਡਰਾਈਵ ਸ਼ੁਰੂ ਕਰਨ ਦੀ ਗੱਲ ਕਰਦੇ, ਦੂਜੇ ਪਾਸੇ ਕਹਿੰਦੇ 7 ਮੈਂਬਰੀ ਕਮੇਟੀ ਸਟੈਂਡ ਕਰੇ। 7 ਮੈਂਬਰੀ ਕਿੱਥੇ ਸਟੈਂਡ ਕਰਦੀ ਹੈ? ਅਗਲਿਆਂ ਨੇ 7 ਮੈਂਬਰੀ ਕਮੇਟੀ ਨੂੰ ਜਿਹੜਾ ਸੀ ਉਹ ਉੱਗਣ ਹੀ ਨਹੀਂ ਦਿੱਤਾ। ਉੱਗਣ ਦਾ ਮਤਲਬ ਮੀਟਿੰਗ ਨਹੀਂ ਹੋਣ ਦਿੱਤੀ ਉਹਦੀ। ਤੇ ਐਡਵੋਕੇਟ ਧਾਮੀ ਨੂੰ ਚਾਹੀਦਾ ਇੱਕ ਪਾਸੇ ਕਹਿੰਦੇ
ਨਹੀਂ, ਹੁਣ ਤੇ ਵਡਾਲਾ ਸਾਹਿਬ ਇਹ ਗੱਲ ਕਹਿ ਰਹੇ ਆ ਵੀ ਕਹਿੰਦੇ ਜਥੇਦਾਰ ਸਾਹਿਬ ਕਹਿੰਦੇ ਤੁਸੀਂ ਧਾਮੀ ਸਾਹਿਬ ਨੂੰ ਮਿਲੋ, ਇੱਕ ਅੱਧੇ ਦਿਨ ਦੇ ਵਿੱਚ ਮਿਲ ਕੇ ਤੇ ਆਪਣੀ ਪ੍ਰਕਿਰਿਆ ਸ਼ੁਰੂ ਕਰੋ।
ਉਹ ਤੇ ਆਪਾਂ ਗੱਲ ਕੀਤੀ ਹੈ ਜੀ, ਧਾਮੀ ਸਾਹਿਬ ਨਹੀਂ ਬਾਂਹ ਫੜਾਉਂਦੇ ਫਿਰ ਕੀ ਕਰਨਗੇ? ਇੱਥੋਂ ਤੱਕ ਵੀ ਗੱਲ ਕੀਤੀ ਆ ਵੀ ਇੱਕ ਲੈਟਰ ਲਿਖਣਗੇ, ਇੱਕ ਲੈਟਰ ਲਿਖੀ ਜਾਵੇ ਜਿਹਦੇ ਤੇ ਕਿਹਾ ਜਾਊਗਾ ਵੀ 7 ਮੈਂਬਰੀ ਕਮੇਟੀ ਦੇ ਇੰਨੇ ਇੰਨੇ ਮੈਂਬਰਾਂ ਨੇ ਸਹਿਮਤੀ ਪ੍ਰਗਟ ਕੀਤੀ ਵੀ ਜਿਹੜੀ ਦਲਜੀਤ ਸਿੰਘ ਚੀਮੇ ਨੇ ਇੱਕ ਕਮੇਟੀਆਂ ਅਨਾਉਂਸ ਕੀਤੀਆਂ ਨੇ ਭਰਤੀ ਦੀਆਂ, ਉਹਨੂੰ ਅਸੀਂ ਰੱਦ ਕਰਦੇ ਹਾਂ। ਉਹਦੇ ਤੇ ਵੇਖਣਾ ਇਹ ਆ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦਸਤਖਤ ਕਰਦੇ ਕਿ ਨਹੀਂ ਕਰਦੇ। ਉਮੀਦ ਆ ਬਾਕੀ 6 ਮੈਂਬਰ ਤੇ 5 ਮੈਂਬਰ ਦਸਤਖਤ ਕਰ ਦੇਣਗੇ, ਇੱਕ ਤੇ ਮੁਲਾਜ਼ਮ ਕੁੜੀ ਉਹਦੀ ਛੱਡ ਦਿਓ ਤੁਸੀਂ। ਧਾਮੀ ਸਾਹਿਬ ਦੀ ਮੇਨ ਗੱਲ ਵੀ ਉਹ ਦਸਤਖਤ ਕਰਦੇ ਨਹੀਂ, ਜੇ ਦਸਤਖਤ ਨਹੀਂ ਕਰਨਗੇ ਤੇ ਸੱਪ ਦੇ ਮੂੰਹ 'ਚ ਕੋਹੜ ਕਿਰਲੀ, ਜੇ ਖਾਵੇ ਤੇ ਕੋਹੜ ਹੁੰਦਾ, ਜੇ ਛੱਡੇ ਤੇ ਫਿਰ ਹਾਨੀ ਹੁੰਦੀ ਹੈ। ਧਾਮੀ ਸਾਹਿਬ ਜਿਹੜੇ ਦੋਹਰੇ ਮਾਪਦੰਡ ਨਾ ਅਪਣਾਉਣ, ਉਹਨਾਂ ਨੂੰ ਦੋ ਬੇੜੀਆਂ 'ਚ ਪੈਰ ਨਾ ਰੱਖਣ। ਦੋ ਬੇੜੀਆਂ 'ਚ ਬੰਦਾ ਪੈਰ ਰੱਖੇ ਡੁੱਬਦਾ ਹੁੰਦਾ ਹਮੇਸ਼ਾ।
ਅੱਛਾ ਭੱਟੀ ਸਾਹਿਬ, ਤੁਹਾਨੂੰ ਹੋਰ ਗੱਲ ਤੁਸੀਂ ਵੀ ਦੇਖੀ ਹੋਣੀ ਇੱਕ ਖਬਰ ਹੋਰ, ਉਹਦਾ ਸਬੰਧ ਵੀ SGPC ਨਾਲ ਆ। ਮਾਝੇ ਇਲਾਕੇ ਦੇ ਵਿੱਚ ਧਰਮ ਪਰਿਵਰਤਨ ਨੂੰ ਲੈ ਕੇ ਜਿਹੜੀ ਫਿਗਰ, ਜਿਹੜੇ ਅੰਕੜੇ ਸਾਹਮਣੇ ਆਏ ਆ, ਉਹ ਬਹੁਤ ਵੱਡੇ ਆ। ਹੁਣ ਜਿਹੜੇ ਲੋਕ ਹੋ ਤੇ ਆਪਣੀ ਮਰਜ਼ੀ ਨਾਲ ਕਨਵਰਟ ਰਹੇ ਆ, ਪਰ ਉਹ ਕਿਤੇ ਨਾ ਕਿਤੇ ਜਿਹੜੇ ਵੀ ਧਰਮ ਦੇ ਨਾਲ ਜੁੜੇ ਹੋਏ ਆ ਉਸ ਨੂੰ ਛੱਡ ਰਹੇ ਆ ਤੇ ਆਪਣਾ ਜਿਹੜਾ ਨਵਾਂ ਧਰਮ ਆ ਜਿਹੜਾ ਉਹ ਅਖਤਿਆਰ ਕਰ ਰਹੇ ਆ, ਤੇ ਉਹਦੇ ਵਿੱਚ SGPC ਦਾ ਕੀ ਰੋਲ ਆ ਭੱਟੀ ਸਾਹਿਬ?
SGPC ਨੇ ਮੰਨਣਾ ਸ਼ੁਰੂ ਕਰ ਦਿੱਤਾ ਵਾ ਵੀ ਅਸੀਂ ਮੈਨੇਜਮੈਂਟ ਕਮੇਟੀ ਆ, ਧਰਮ ਪ੍ਰਚਾਰ ਨਹੀਂ। ਡਾਕਟਰ ਦਲਜੀਤ ਸਿੰਘ ਚੀਮੇ ਨੇ ਵੀ ਚਿੱਟੇ ਲਫ਼ਜ਼ 'ਚ ਇੰਨੀ ਗੱਲ ਕਹੀ ਵੀ ਇਹ ਸਿਰਫ ਪ੍ਰਬੰਧਕ ਕਮੇਟੀ ਆ, ਗੁਰਦੁਆਰੇ ਦਾ ਪ੍ਰਬੰਧ ਵੇਖਦੀ ਆ, ਹੋਰ ਕੁਝ ਨਹੀਂ ਕਰਦੀ। ਭਾਈ ਜੇ ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਨਹੀਂ ਕਰਦੀ, ਫਿਰ ਧਰਮ ਪ੍ਰਚਾਰ ਕਰਦਾ ਕੌਣ ਵੀ ਦੱਸ ਦਿਓ ਸਾਨੂੰ। ਆਹ ਸੰਤ ਮਹਾਂਪੁਰਖ ਜਿਨ੍ਹਾਂ ਦੇ ਪਤਾ ਨਹੀਂ ਕਿੰਨੇ ਕੁ ਡੇਰੇ ਪੰਜਾਬ 'ਚ ਹੈਗੇ ਤੇ ਉਹਨਾਂ ਦੀ ਮਰਿਆਦਾ ਵੱਖੋ ਵੱਖਰੀ ਹੈ। ਕਿਸੇ ਦੀ ਮਰਿਆਦਾ ਕੁਛ ਕਹਿੰਦੀ ਹੈ, ਕਿਸੇ ਦੀ ਮਰਿਆਦਾ ਕੁਛ ਕਹਿੰਦੀ ਹੈ। ਤੁਸੀਂ ਮਾਲਵੇ ਖੇਤਰ ਚੱਲ ਜਾਓ, ਜਗਰਾਉਂ ਦੇ ਵਿੱਚ ਅਰਦਾਸ ਇੰਨੀ ਲੰਮੀ ਲੋਕਾਂ ਨੇ ਕਰ ਦਿੱਤੀ ਹੈ, ਉੱਥੇ ਗੁਰੂ ਸਾਹਿਬ ਤੋਂ ਬਾਅਦ ਆਪਣੇ ਬਾਬਿਆਂ ਦਾ ਨਾਂ ਲਈ ਜਾਂਦੇ, ਸਾਡੇ ਮਹਾਂਪੁਰਖ ਫਲਾਣਾ ਮਹਾਂਪੁਰਖ, ਢਿੰਗੜਾ ਮਹਾਂਪੁਰਖ, ਉਹ ਅਰਦਾਸ ਦੇ ਭੱਠਾ ਪਾਤਾ ਸਾਡਾ ਇਹਨਾਂ ਨੇ। ਜੇ ਸ਼੍ਰੋਮਣੀ ਕਮੇਟੀ ਪ੍ਰਬੰਧਕ ਕਮੇਟੀ ਹੈ ਤੇ ਫਿਰ ਉਹਦਾ ਕੋਈ ਲੈਣਾ ਦੇਣਾ ਨਹੀਂ, ਲੋਕ ਭਾਵੇਂ ਸਾਰੇ ਸਿੱਖ ਜਿਹੜੇ ਉਹ ਈਸਾਈ ਬਣ ਜਾਣ, ਕੋਈ ਲੈਣਾ ਦੇਣਾ ਨਹੀਂ। ਲੇਕਿਨ ਫਿਰ ਇਹਨਾਂ ਨੂੰ ਚਾਹੀਦਾ ਜੀ ਧਰਮ ਪ੍ਰਚਾਰ ਕਮੇਟੀ ਆ, ਉਹਦਾ ਦਰਵਾਜ਼ੇ ਬੰਦ ਕਰ ਦੇਣੇ ਚਾਹੀਦੇ। ਉੱਥੇ ਤੁਸੀਂ ਸਟਾਫ ਹੀ ਰੱਖਿਆ ਤੇ ਉੱਥੇ ਤੁਸੀਂ ਵੱਡੀ ਗਿਣਤੀ 'ਚ ਆਪਣੇ ਮੁਲਾਜ਼ਮ ਭਰਤੀ ਕਰ ਦਿਓ, ਬੰਦ ਕਰ ਦਿਓ।
ਬਿਲਕੁਲ, SGPC ਦਾ ਧਰਮ ਪ੍ਰਚਾਰ ਵਿੰਗ ਹੁੰਦਾ।
ਬਿਲਕੁਲ। ਸ਼੍ਰੋਮਣੀ ਕਮੇਟੀ ਇੱਕ ਧਾਰਮਿਕ ਅਦਾਰਾ ਜਿਹਦਾ ਕੰਮ ਹੈ ਧਰਮ ਪ੍ਰਚਾਰ ਵੀ ਕਰਨਾ ਤੇ ਗੁਰਦੁਆਰਿਆਂ ਦਾ ਪ੍ਰਬੰਧ ਵੀ ਵੇਖਣਾ। ਐਸ ਇਸ਼ੂ ਤੇ ਆ ਕੇ ਇਹ ਕਹਿੰਦੇ ਸੀ ਜੀ ਇਹ ਪ੍ਰਬੰਧਕ ਕਮੇਟੀ ਬਸ ਹੈਗੀ, ਤੇ ਮੈਂ ਵੀ ਮੰਨ ਲਿਆ ਜੀ ਠੀਕ ਹੈ ਪ੍ਰਬੰਧਕ ਕਮੇਟੀ, ਫਿਰ ਧਰਮ ਪ੍ਰਚਾਰ ਕਮੇਟੀ ਭੰਗ ਕਰ ਦਿਓ, ਤੁਹਾਨੂੰ ਕੋਈ ਅਧਿਕਾਰ ਨਹੀਂ ਧਰਮ ਪ੍ਰਚਾਰ ਕਮੇਟੀ ਲਿਖਣ ਦਾ। ਤੁਹਾਡੀਆਂ ਕਿਤਾਬਾਂ ਛਪਦੀਆਂ ਵਾ, ਪ੍ਰਕਾਸ਼ਕ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂ ਲਿਖਦੇ ਹੋ ਤੁਸੀਂ?
ਜੀ।
ਆਪੇ ਲਿਖ ਲੈਣਗੇ ਸੰਤ ਮਹਾਂਪੁਰਖ ਜਿਹੜੇ ਹੈਗੇ ਨੇ ਮਾੜੇ ਮੋਟੇ ਕੋਈ। ਇਸ ਕਰਕੇ ਇਹ ਜਿਹੜੀ ਧਰਮ ਪਰਿਵਰਤਨ ਹੋ ਰਿਹਾ ਵਾ, ਉਹਦੇ ਤੇ ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਸਾਡੇ ਆ ਜਿਹੜੇ ਇੱਕ ਇੱਟ ਤੇ ਕਹਿੰਦੇ ਪਹਿਲਾਂ ਹੁੰਦਾ ਸੀ ਇੱਟ ਤੇ ਇੱਕ ਬਾਬਾ ਬੈਠਾ ਵਾ, ਅੱਜ ਇੱਟ ਤੇ ਚਾਰ ਚਾਰ ਬੈਠੇ ਆ। ਇਹ ਧਰਮ ਪ੍ਰਚਾਰ ਜਿਹੜਾ ਹੋ ਰਿਹਾ, ਧਰਮ ਜਿਹੜਾ ਪਰਿਵਰਤਨ ਹੋ ਰਿਹਾ, ਉਹਨਾਂ ਰੋਕਣ ਦੀ ਡਿਊਟੀ ਹੈ। ਦੂਸਰੀ ਚੀਜ਼, ਅਸੀਂ ਪਦਾਰਥਵਾਦੀ ਹੋ ਗਏ। ਅਸੀਂ ਪਦਾਰਥਵਾਦੀ ਹੋ ਗਏ, ਸਾਨੂੰ ਕਿਤੇ ਸਹੂਲਤ ਕਿੱਥੋਂ ਮਿਲਦੀ ਉਹ ਬਣ ਜਾਓ ਤੁਸੀਂ। ਜਦੋਂ ਰਾਜਾ ਸਾਂਸੀ ਏਰੀਏ ਦੇ ਪਿੰਡ ਦੇ ਵਿੱਚ ਦਿੱਲੀ ਕਮੇਟੀ ਵਾਲੇ ਗਏ ਸੀਗੇ ਇੱਕ ਵਾਰੀ, ਉਹਨਾਂ ਨੇ ਇੱਕ ਪਿੰਡ ਦੇ ਕਈ ਪਰਿਵਾਰ ਜਿਹੜੇ ਸੀ ਈਸਾਈ ਬਣੇ ਸੀਗੇ, ਉਹਨਾਂ ਨੂੰ ਜਿਹੜਾ ਸੀ ਵਾਪਸ ਲਿਆਂਦਾ ਸੀਗਾ। ਲੇਕਿਨ ਉੱਥੇ ਬੀਬੀਆਂ ਨੇ ਕੀ ਕਿਹਾ ਸੀ ਕਿ ਉਹਨਾਂ ਕਿਹਾ ਜੀ ਅਸੀਂ ਅੱਜ ਵੀ ਸਿੱਖ ਧਰਮ ਦੇ ਵਿੱਚ, ਕੱਲ੍ਹ ਵੀ ਸਿੱਖ ਧਰਮ ਦੇ ਵਿੱਚ, ਸਿਰਫ ਸਾਨੂੰ ਇੱਕ ਲਾਲਚ ਦਿੱਤਾ ਗਿਆ ਸੀ ਵੀ ਤੁਹਾਡੀ ਫਲਾਣੀ ਮੁਰਾਦ ਵੀ ਪੂਰੀ ਹੋ ਗਈ, ਤੁਹਾਡੀ ਮਦਦ ਵੀ ਕੀਤੀ ਜਾਊ, ਤਦ ਅਸੀਂ ਉਸ ਧਰਮ ਦੇ ਵਿੱਚ ਜੁਆਇਨ ਕੀਤਾ, ਲੇਕਿਨ ਅਸੀਂ ਸਿੱਖ ਅੱਜ ਵੀ ਸਿੱਖ ਸੀ। ਤੇ ਸ਼੍ਰੋਮਣੀ ਕਮੇਟੀ ਦੇ ਆਪਣੇ ਮੈਂਬਰ ਨਹੀਂ ਬਚਾ ਸਕੀ, ਆਪਣੇ ਬਕਾਇਦਾ ਤੌਰ ਤੇ ਜਿਹੜੇ ਇਹਨਾਂ ਦੇ ਆਪਣੇ ਮੁਲਾਜ਼ਮ ਉਹ ਨਹੀਂ ਬਚਾ ਸਕੀ। ਅੰਮ੍ਰਿਤਸਰ ਦੇ ਕੋਟ ਖਾਲਸਾ ਦੇ ਏਰੀਏ ਦੇ ਵਿੱਚ ਇੱਕ ਸਹੁਰਾ ਜਵਾਈ SGPC ਮੁਲਾਜ਼ਮ ਸੀਗੇ, ਉਹਨਾਂ ਦੀ ਜਿਹੜੀ ਸੀ ਇੱਕ ਲੇਡੀ ਬਿਮਾਰ ਸੀ ਘਰ ਦੇ ਵਿੱਚ, ਤੇ ਆ ਕੇ ਪਾਦਰੀ ਨੇ ਕਹਿਤਾ ਜੀ ਮੈਂ ਇੱਕ ਅਰਦਾਸ ਕਰੂੰਗਾ, ਮੈਂ ਪ੍ਰੇਅਰ ਕਰੂੰਗਾ, ਇਹ ਬੀਬੀ ਬਿਲਕੁਲ ਠੀਕ ਹੋ ਜਾਊਗੀ, ਲੇਕਿਨ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਹੋਰ ਧਰਮ ਦੀ ਕੋਈ ਕਿਤਾਬ ਪੋਥੀ ਨਹੀਂ ਚਾਹੀਦੀ। ਅਗਲਿਆਂ ਬੋਰੀ ਚ ਪਾ ਕੇ ਗੁਟਕੇ ਵੀ ਤੇ ਜਿਹੜੀਆਂ ਸੈਂਚੀਆਂ ਵੀ ਸੀ ਉਹ ਕੂੜੇ ਵਾਲੀ ਗੱਡੀ ਨੂੰ ਦੇ ਦਿੱਤੀਆਂ ਸੀ। ਉਹ ਡਰਾਈਵਰ ਗੁਰਸਿੱਖ ਸੀਗਾ, ਜਦੋਂ ਉਹਨੇ ਫੋਲਿਆ ਤੇ ਉਹ ਗੱਡੀ ਫਿਰ ਥਾਣੇ ਲੈ ਗਿਆ, ਉਹਨਾਂ ਤੇ ਪਰਚਾ ਵੀ ਹੋਇਆ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਨੂੰ ਨਹੀਂ ਪਤਾ ਸਿੱਖੀ ਕੀ, ਬਾਕੀ ਕਿਸ ਨੂੰ ਕੀ ਕਰਨਾ। ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਨਵਤੇਜ ਸਿੰਘ ਕੌਣੀ, ਉਹਦੀ ਸ਼ਿਕਾਇਤ ਆਉਂਦੀ ਹੈ ਅਕਾਲ ਤਖਤ ਦੇ ਉੱਤੇ ਵੀ ਇਹ ਸੌਦਾ ਸਾਧ ਦੀਆਂ ਨਾਮ ਚਰਚਾਵਾਂ ਜਾਂਦਾ ਜੀ, ਵੀਡੀਓ ਵਾਇਰਲ ਹੁੰਦੀ ਹੈ, ਫੋਟੋਆਂ ਅਖਬਾਰਾਂ ਛਪਦੀਆਂ ਨੇ, ਅਕਾਲ ਤਖਤ ਤੋਂ ਬਾਟੀਆਂ ਮੰਜਣ ਦੀ ਤਨਖਾਹ ਲੱਗਦੀ ਹੈ, ਤੇ ਬਾਟੀਆਂ ਮੰਜਣ ਤੋਂ ਬਾਅਦ ਫਿਰ ਜਾ ਕੇ ਜਦੋਂ ਤੇ ਨਾਮ ਚਰਚਾ ਸ਼ਾਮਲ ਹੋ ਜਾਂਦਾ ਤੇ ਪੁੱਛਿਆ ਪੱਤਰਕਾਰਾਂ ਨੇ ਵੀ ਕੌਣੀ ਸਾਹਿਬ ਤੁਸੀਂ ਤੇ ਫੇਰ ਸ਼ਾਮਲ ਹੋ ਗਏ ਇੱਥੇ, ਕੱਲ੍ਹ ਤੁਸੀਂ ਬਾਟੀਆਂ ਮਾਂਜ ਕੇ ਆਏ ਜੇ ਉੱਥੋਂ। ਆਂਦਾ ਸੀ ਬਾਟੀਆਂ ਮਾਂਜਣੀਆਂ ਸੌਖੀਆਂ, ਵੋਟਾਂ ਗਵਾਉਣੀਆਂ ਬੜੀਆਂ ਔਖੀਆਂ। ਅਸੀਂ ਵੋਟਾਂ ਨਾਲ ਬੱਝ ਗਏ, ਧਰਮ ਦੀ ਬਜਾਏ ਵੋਟਾਂ ਨਾਲ ਬੱਝ ਗਏ, ਅਸੀਂ ਆਪਣੀਆਂ ਸਹੂਲਤਾਂ ਨਾਲ ਬੱਝ ਗਏ। ਇਸ ਕਿਹੜੇ ਧਰਮ ਪ੍ਰਚਾਰ ਜਿਹੜਾ ਬਾਰਡਰ ਏਰੀਏ 'ਚ ਹੋ ਰਿਹਾ, ਉਹਦੇ ਵਿੱਚ ਸਿੱਖ ਧਰਮ ਵੀ ਜ਼ਿੰਮੇਵਾਰ, ਇਹਨਾਂ ਦੇ ਆਗੂ ਵੀ ਜ਼ਿੰਮੇਵਾਰ ਆ, ਹਿੰਦੂ ਧਰਮ ਦੇ ਬਰਾਬਰ ਤੇ ਜ਼ਿੰਮੇਵਾਰ। ਉਹਨਾਂ ਦਾ ਰੱਬ ਆਸਰੇ
ਤੇ ਪੱਟੀ ਸਾਹਿਬ ਇਹਦੇ ਨਾਲ ਹੀ ਆ ਬੀਬੀ ਦੀ ਫਿਲਮ ਰਿਲੀਜ਼ ਹੋ ਰਹੀ ਕੱਲ, ਮੈਂਬਰ ਪਾਰਲੀਮੈਂਟ ਆ ਕੰਗਣਾ ਰਣੌਤ, ਉਹਨਾਂ ਦੀ ਫਿਲਮ ਰਿਲੀਜ਼ ਹੋ ਰਹੀ, ਉਹਦਾ ਵਿਰੋਧ ਹੋ ਰਿਹਾ। ਉਹ ਵੀ SGPC ਨੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ ਆ। ਹੁਣ ਪਹਿਲਾਂ ਵੈਸੇ SGPC ਨੇ ਵਾਹਵਾ ਰੌਲਾ ਪਾਇਆ ਸੀ, ਵਿਰੋਧ ਕੀਤਾ ਸੀ ਭਾਵ ਕੇ।
ਐਮਰਜੈਂਸੀ ਫਿਲਮ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਇੱਕ ਮੰਗ ਪੱਤਰ ਦੇਣ ਜਾਂਦੇ ਆ ਤੇ ਉਹ ਡੀਸੀ ਦੇ ਦਫ਼ਤਰ ਛੁੱਟੀ ਹੁੰਦੀ ਆ ਤੇ ਉਹਦੇ ਘਰ ਚਲੇ ਜਾਂਦੇ ਆ। ਡੀਸੀ ਦੀ ਇੰਨੀ ਹਿੰਮਤ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕੋਲੋਂ ਉਹਨੇ ਮੰਗ ਪੱਤਰ ਨਹੀਂ ਸੀ ਲਿਆ, ਆਪਣਾ ਇੱਕ ਕਰਿੰਦਾ ਭੇਜਤਾ ਸੀਗਾ, ਮੰਗ ਪੱਤਰ ਲੈ ਆ ਬਈ। ਇਹ ਮੰਗ ਪੱਤਰ ਲੈ ਕੇ ਆ ਗਏ ਸੀ ਤੇ ਮੈਂ ਡਟ ਕੇ ਵਿਰੋਧ ਕੀਤਾ ਸੀ ਉੱਥੇ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਿਹੜਾ ਸਾਡੇ ਪੋਪ ਦੇ ਬਰਾਬਰ ਆ, ਉਹਦੀ ਤੋਹੀਨ ਕੀਤੀ ਗਈ ਹੈ। ਤੇ ਮੈਂ ਕਿਹਾ ਸੀ ਜੇ ਮੈਂ ਨਾਲ ਹੁੰਦਾ ਤੇ ਮੈਂ ਪ੍ਰਧਾਨ ਨੂੰ ਕਹਿੰਦਾ ਜੀ ਟੈਂਟ ਕਦੋਂ ਇੱਥੇ ਬਹਿ ਜਾਓ, ਇੱਥੇ ਕੁਛ ਨਹੀਂ ਹੋਣ ਲੱਗਾ।
ਜਦੋਂ ਦੂਜੀ ਵਾਰੀ ਇਹ ਮੰਗ ਪੱਤਰ ਦਫ਼ਤਰ ਦੇਣ ਗਏ, ਡੀਸੀ ਨੇ ਫਿਰ ਖੰਡਾ ਭੇਜਤਾ। ਤੇ ਫਿਰ ਪ੍ਰਧਾਨ ਨੂੰ ਇਹ ਗੱਲ ਕਹਿਣੀ ਪਈ, ਲਿਆਓ ਵੀ ਕਾਕਾ ਟੈਂਟ ਕੱਢੋ, ਇੱਥੇ ਮੋਰਚਾ ਲਾ ਦਿਓ, ਡੀਸੀ ਕੋਲ ਫਿਰ ਚੱਲ ਜਾਂਗੇ। ਪਰ ਡੀਸੀ 5 ਮਿੰਟਾਂ 'ਚ ਮੁੜ ਕੇ ਆ ਗਿਆ ਉੱਥੇ। ਐਮਰਜੈਂਸੀ ਫਿਲਮ ਦੇ ਵਿੱਚ ਜਿਸ ਤਰੀਕੇ ਦਾ ਐਮਰਜੈਂਸੀ ਲੱਗੀ ਸੀ 1975 ਦੇ ਵਿੱਚ, ਤੁਸੀਂ ਉਹਨੂੰ 1984 ਚ, 85 ਚ, 90 92 ਕਿੱਥੋਂ ਲਾਏ ਤੁਸੀਂ? ਜੇ ਐਮਰਜੈਂਸੀ ਦੀ ਗੱਲ ਕਰਨੀ ਤੇ ਐਮਰਜੈਂਸੀ ਦੀ ਗੱਲ ਕਰੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਸੰਤ ਭਿੰਡਰਾਂ ਵਾਲੇ ਤਾਂ ਕਿਸੇ ਖਾਤੇ 'ਚ ਨਹੀਂ ਹੈਗੇ ਸੀਗੇ। ਉਹ ਤਾਂ ਜਾ ਕੇ ਜਦੋਂ ਐਕਸੀਡੈਂਟ ਦਾ ਗਿਆਨੀ ਕਰਤਾਰ ਸਿੰਘ ਹੋਰਾਂ ਦਾ ਡੈਥ ਹੁੰਦੀ ਹੈ, ਉਦੋਂ ਬਾਅਦ ਚ ਮੁਖੀ ਬਣਦੇ ਨੇ, ਐਮਰਜੈਂਸੀ ਤੋਂ ਬਾਅਦ ਦੀ ਗੱਲ ਉਹ। ਤੇ ਬੀਬੀ ਕੰਗਣਾ ਰਣੌਤ ਨੇ ਐਮਰਜੈਂਸੀ ਨੂੰ ਜਿਹੜਾ ਸੀ ਸੰਤ ਭਿੰਡਰਾਂ ਨਾਲ ਜੋੜਤਾ, ਸਿੱਖੀ ਨਾਲ ਵੀ ਜੋੜਤਾ, ਉਹਨਾਂ ਨੂੰ ਅੱਤਵਾਦੀ ਵੀ ਕਹਿਤਾ, ਕਾਂਗਰਸ ਨੂੰ ਕਹਿਤਾ ਵੀ ਤੁਹਾਨੂੰ ਵੋਟਾਂ ਦੀ ਲੋੜ ਆ, ਸਾਨੂੰ ਖਾਲਿਸਤਾਨ ਦੀ ਲੋੜ, ਇਹੋ ਜਿਹੇ ਡਾਇਲੌਗ ਜਿਹੜਾ ਤੇ ਉਹਦੇ ਤੇ ਪ੍ਰੋਟੈਸਟ ਹੋਇਆ। ਉੱਤੇ ਇਕੱਲੇ SGPC ਨਹੀਂ, ਸਮੁੱਚੀ ਸਿੱਖ ਕੌਮ ਨੇ ਪ੍ਰੋਟੈਸਟ ਕੀਤਾ। ਜੇ ਪ੍ਰੋਟੈਸਟ ਨਹੀਂ ਕੀਤਾ ਤੇ ਸਾਡੇ ਦਿੱਲੀ ਵਾਲੇ ਜਿਹੜੇ ਹੈਗੇ ਨਾ ਅੱਜ ਕੱਲ੍ਹ ਭਾਜਪਾ ਦੇ ਕਰਿੰਦੇ ਬਣੇ ਨੇ, ਉਹਨਾਂ ਨੇ ਨਹੀਂ ਕੀਤਾ। ਹੁਣ ਇਹਦੇ ਉੱਤੇ ਫਿਰ ਜਿਹੜਾ ਸਾਡਾ ਹੈਗਾ ਸੈਂਸਰ ਬੋਰਡ, ਉਹਨਾਂ ਨੇ ਉੱਤੇ ਜੋ 13 ਸੀਨ ਕੱਟ ਦਿੱਤੇ। ਬੀਬੀ ਫਿਰ ਭੜਕੀ। ਜਦੋਂ ਭੜਕੀ ਤਾਂ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਵੀ ਨਹੀਂ, ਅਸੀਂ ਇੱਥੇ ਅਰਾਜਕਤਾ ਨਹੀਂ ਫੈਲਾਉਣੀ ਅਸੀਂ। ਹੁਣ ਬੀਬੀ ਇਹ ਦਾਅਵਾ ਕਰ ਰਹੀ ਹੈ ਵੀ ਇਹਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਦੇ ਸਾਰੇ ਸੀਨ ਕੱਟ ਦਿੱਤੇ ਗਏ ਆ, ਸਿੱਖੀ ਨਾਲ ਸੰਬੰਧਿਤ ਕੋਈ ਸੀਨ ਨਹੀਂ ਹੈਗਾ, ਐਮਰਜੈਂਸੀ ਦੀ ਗੱਲ ਹੈਗੀ ਹੈ। ਲੇਕਿਨ ਅੱਜ ਤੱਕ ਕਿਸੇ ਵੀ ਪੰਥਕ ਜਥੇਬੰਦੀ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਉਹ ਫਿਲਮ ਨਹੀਂ ਵਿਖਾਈ ਗਈ। ਜੇ ਨਹੀਂ ਫਿਲਮ ਵਿਖਾਈ ਗਈ, ਇਹਦਾ ਮਤਲਬ ਕਿਤੇ ਕਿਤੇ ਗੜਬੜ ਆ। 17 ਜਨਵਰੀ ਨੂੰ ਉਹ ਫਿਲਮ ਰਿਲੀਜ਼ ਹੋ ਰਹੀ ਹੈ। ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਪ੍ਰਗਟ ਕੀਤਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇੱਕ ਪੱਤਰ ਲਿਖ ਕੇ ਗੱਲ ਕਹੀ ਆ ਵੀ ਇਹਦੇ ਤੇ ਪੰਜਾਬ 'ਚ ਇਹਦੇ ਤੇ ਰੋਕ ਲਾਈ ਜਾਵੇ। ਜੇ ਪੰਜਾਬ 'ਚ ਫਿਲਮ ਨਹੀਂ ਚੱਲਦੀ ਤੇ ਉਹਦੀ ਤੇ ਮੇਰੇ ਖਿਆਲ ਜਿਹੜੀ ਕਹਿ ਸਕਦੇ ਆਪਾਂ ਜਿਹੜੀ ਸਾਰਥਕਤਾ ਖਤਮ ਹੋ ਜਾਂਦੀ ਹੈ। 13 ਸੀਨ ਤੁਸੀਂ ਕੱਟਤੇ। ਅੱਜ ਜਿਹੜੇ ਇਹਨਾਂ ਦੇ ਪ੍ਰਤਾਪ ਸਿੰਘ ਸਕੱਤਰ ਨੇ, ਉਹ ਹਰਭਜਨ ਸਿੰਘ ਵਕਤਾ, ਉਹ ਤੇ ਨਾਲ ਕੁਝ ਹੋਰ ਮੁਲਾਜ਼ਮ। ਹਰਭਜਨ ਸਿੰਘ ਵਕਤਾ ਇੱਕ ਵਧੀਆ ਇਹਨਾਂ ਦੇ ਜਿਹੜੇ ਆ ਉਹ PRO ਰਹੇ ਨੇ, ਅੱਜ ਕੱਲ੍ਹ ਨਿੱਜੀ ਸਕੱਤਰ ਵੀ ਨਾਲ PRO ਵੇਖਦੇ ਨੇ। ਹੁਣ ਉਹ ਵੀ ਨਾਲ ਸੀਗੇ। ਉਹਨਾਂ ਡੀਸੀ ਨੂੰ ਮੰਗ ਪੱਤਰ ਦਿੱਤਾ ਵੀ ਸਾਨੂੰ ਇਹ ਗੱਲ ਪਤਾ ਲੱਗੀ ਆ ਕਿ ਇਹ ਤਿੰਨ ਜਗ੍ਹਾ ਤੇ ਲੱਗ ਰਹੀ ਹੈ। ਇੱਕ ਸੂਰਜ ਚੰਦਾ ਸਿਨੇਮਾ ਜਿਹੜਾ ਤਾਂ ਹੈਗਾ ਵਾ ਬੱਸ ਸਟੈਂਡ ਦੇ ਕੋਲ ਅੰਮ੍ਰਿਤਸਰ ਦੇ ਵਿੱਚ ਲੱਗ ਰਹੀ ਹੈ, ਇੱਕ ਅਲਫਾ ਮਾਲ ਉੱਥੇ ਲੱਗ ਰਹੀ ਹੈ, ਇੱਕ ਟ੍ਰਿਨੀਟੀ ਮਾਲ 'ਚ ਲੱਗ ਰਹੀ ਹੈ।
ਪੂਰੇ ਪੰਜਾਬ 'ਚ ਲੱਗ ਰਹੀ ਹੈ।
ਤਿੰਨਾਂ ਦੇ ਵਿੱਚ ਹੀ ਉਹਨਾਂ ਨੇ ਆਪਣੇ ਆਪਣੇ ਮੁਲਾਜ਼ਮਾਂ ਦੀ ਡਿਊਟੀ ਲਾਤੀ ਵੀ ਸਵੇਰੇ 9 ਵਜੇ ਉਹਦਾ ਵਿਰੋਧ ਕਰਨ ਵਾਸਤੇ ਪੁੱਜੇ, ਫਿਲਮ ਲੱਗਣੀ ਨਹੀਂ ਚਾਹੀਦੀ। ਜੇਕਰ ਕੋਈ ਸੂਤਰਾਂ ਤੋਂ ਜਾਣਕਾਰੀ ਮਿਲੀ ਆ, ਜਿਹੜੇ ਦੋ ਮਾਲ ਸੀ ਟ੍ਰਿਲੀਅਮ ਤੇ ਅਲਫਾ ਮਾਲ, ਇਹਨਾਂ ਨੇ ਆਪਣੀ ਆਨਲਾਈਨ ਬੁਕਿੰਗ ਬੰਦ ਕਰ ਦਿੱਤੀ।
ਹੁਣ ਸੂਰਜ ਚੰਦਾ ਸਿਨੇਮਾ ਵੀ ਆਪਣੇ ਨੂੰ ਬੜੇ ਵਾਹਿਗੁਰੂ, ਉਹਨਾਂ ਨੇ ਜੋ ਚੈੱਕ ਕੱਟਦੇ ਨੇ ਹਰਦੀਪ ਸਿੰਘ ਹੋਰੀ, ਉੱਤੇ ਸਤਨਾਮ ਵਾਹਿਗੁਰੂ ਲਿਖਦੇ ਸੀ, ਫਿਰ ਚੈੱਕ ਕੱਟਦੇ ਹੁੰਦੇ ਸੀ। ਤੇ ਜੇ ਉਹ ਪੰਥਕ ਬੰਦੇ ਆ ਤੇ ਫਿਰ ਉੱਥੇ ਵੀ ਨਹੀਂ ਲੱਗਣੀ ਚਾਹੀਦੀ। ਸ਼੍ਰੋਮਣੀ ਕਮੇਟੀ ਦਾ ਸਟਾਫ ਜਿਹੜਾ ਵਾ ਉਹ ਸੂਰਜ ਚੰਦਾ ਸਿਨੇਮਾ ਦੇ ਬਾਹਰ ਜਾ ਕੇ ਪ੍ਰੋਟੈਸਟ ਕਰੇਗਾ ਵੀ ਅਸੀਂ ਫਿਲਮ ਨਹੀਂ ਚੱਲਣ ਦੇਣੀ। ਅਲਫਾ ਮਾਲ ਦੇ ਵਨ ਜਿਹੜਾ ਵਾ ਇਹਨਾਂ ਧਰਮ ਪ੍ਰਚਾਰ ਕਮੇਟੀ ਆ ਗਈ ਨਾ ਧਰਮ ਤੇ ਫਿਰ ਉੱਥੇ ਸ਼੍ਰੋਮਣੀ ਕਮੇਟੀ ਦੀ, ਉੱਥੇ ਜਾ ਕੇ ਉਹ ਇਕੱਠੇ ਹੋਣਗੇ, ਉਹ ਵਿਰੋਧ ਕਰਨਗੇ। ਤੇ ਟ੍ਰਿਨਿਟੀ ਮਾਲ ਉੱਥੇ ਦਰਬਾਰ ਸਾਹਿਬ ਦੇ ਜਿਹੜੇ ਮੁਲਾਜ਼ਮ ਨੇ ਉਹ ਜਾ ਕੇ ਵਿਰੋਧ ਕਰਨਗੇ। ਇਹਨਾਂ ਨਾਲ ਬਾਕੀ ਸਿੱਖ ਵੀ ਆਉਣਗੇ, ਨਹੀਂ ਆਉਣਗੇ, ਕਈ ਜਥੇਬੰਦੀਆਂ ਹੋਰ ਵੀ ਆਪਣੇ ਆਪ ਜਾਣਗੀਆਂ ਵੀ ਅਸੀਂ ਨਹੀਂ ਚੱਲਣ ਦੇਣੀ। ਤਾਂ ਫਿਲਮ ਨੂੰ ਲੈ ਕੇ ਜਿਹੜੀ ਆ SGPC ਫਿਰ ਇਸ ਗੱਲ ਤੇ ਮੈਨੂੰ ਕਿਹਾ ਸੀ, ਮੈਂ ਕਿਹਾ ਜੇ ਬੀਬੀ ਇਹ ਗੱਲ ਕਹੇਗੀ ਵੀ 13 ਸੀਨ ਕੱਟ ਦਿੱਤੇ ਕਹਿੰਦੇ ਜਿਹੜੀ ਆ ਕੰਗਣਾ ਰਣੌਤ, ਕਹਿੰਦੇ ਸਾਨੂੰ ਕੀ ਪਤਾ, ਸਾਨੂੰ ਫਿਲਮ ਵਿਖਾਉਣ ਫਿਰ ਅਸੀਂ ਵੇਖੀਏ, ਜੇ ਵਾਕਿਆ ਕੋਈ ਇਤਰਾਜ਼ਯੋਗ ਨਾ ਹੋਵੇ ਫਿਰ ਤਾਂ ਅਸੀਂ ਮੰਨ ਲਈਏ, ਲੇਕਿਨ ਸਾਨੂੰ ਕੋਈ ਵਿਸ਼ਵਾਸ ਨਹੀਂ, ਅਸੀਂ ਡਟ ਕੇ ਵਿਰੋਧ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖ ਦਿੱਤੀ ਗਈ ਹੈ ਤੇ ਅੰਮ੍ਰਿਤਸਰ ਦੇ DC ਨੂੰ ਦੇ ਦਿੱਤੀ ਗਈ ਹੈ ਕਿ ਇੱਥੇ ਫਿਲਮ ਨਹੀਂ ਲੱਗਣੀ ਚਾਹੀਦੀ। ਜੀ
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਤੇ ਖਬਰਾਂ ਦੇ ਉੱਤੇ ਪੂਰੀ ਤਫਸੀਲ ਲੈ ਕੇ ਹਾਜ਼ਰ ਹੋਏ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।